ਅੱਜ ਵੀ ਸਰ ਕੋਈ ਗ੍ਰੰਥੀ ਨਹੀਂ ਚਾਹੇਗਾ ਕਿ ਮੇਰਾ ਬੱਚਾ ਵੀ ਗ੍ਰੰਥੀ ਬਣੇ। ਪੁਲਿਸ ਵਾਲਾ ਜ਼ਰੂਰ ਚਾਹੇਗਾ ਕਿ ਮੇਰਾ ਬੇਟਾ ਪੁਲਿਸ ਵਾਲਾ ਬਣੇ, ਹੈ ਨਾ। ਉਹ ਗਿਆਨੀ ਲੋਕਾਂ ਵਾਸਤੇ ਹੈ, ਪ੍ਰਧਾਨਾਂ ਵਾਸਤੇ ਉਹ ਨੌਕਰ ਹੈ। ਜਿਹੜੀ ਉੱਥੇ ਕਮੇਟੀ ਹੁੰਦੀ ਹੈ ਉਹਨਾਂ ਵਾਸਤੇ ਇੱਕ ਵਰਕਰ ਹੈ ਬਸ, ਜਿਹਨੇ ਝਾੜੂ ਵੀ ਲਾਉਣਾ, ਜਿਹਨੇ ਗੁਰਦੁਆਰੇ ਦੀ ਸਫਾਈ ਵੀ ਰੱਖਣੀ ਹੈ, ਸਾਰਾ ਕੁਝ ਕਰਨਾ ਹੈ। ਜੇ ਕਿਸੇ ਗ੍ਰੰਥੀ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਹੈ ਤਾਂ ਉਹ ਜਵਾਈ ਵੀ ਇੱਦਾਂ ਦਾ ਨਹੀਂ ਲੱਭਦਾ ਕਿ ਉਹ ਗ੍ਰੰਥੀ ਹੋਵੇ। ਉਹ ਸੋਚਦੇ ਨੇ ਯਾਰ ਕੋਈ ਵੱਖਰਾ ਬਿਜ਼ਨਸ ਹੋਵੇ।
ਚਲੋ ਸਪੈਸੀਫਿਕ ਘਟਨਾ ਤੇ ਨਹੀਂ, ਉਹ ਦੌਰ 'ਚ ਬਚਪਨ 'ਚ ਤੁਸੀਂ ਵੀ ਦੇਖਿਆ ਕਿ ਜਿਵੇਂ ਤੁਸੀਂ ਬਿਆਨ ਕੀਤਾ ਕਿ ਤੁਹਾਡੇ ਪਿਤਾ ਜੀ ਨਾਲ ਵੀ ਕੁਛ ਅਜਿਹੀਆਂ ਚੀਜ਼ਾਂ, ਮਤਲਬ ਜਿਹੜੀ ਪੋਲਿਟਿਕਸ ਹੁੰਦੀ ਹੁੰਦੀ ਹੈ ਗੁਰਦੁਆਰਿਆਂ ਦੀ, ਜਿਵੇਂ ਕੀ ਹੋਇਆ?
ਹੁੰਦੀ ਹੈ ਜੀ, ਬਹੁਤ ਕੁਝ ਹੋਇਆ। ਜਿਹਨੂੰ ਕੋਈ ਘਰ ਨਹੀਂ ਪੁੱਛਦਾ, ਉਹ ਆ ਕੇ ਗ੍ਰੰਥੀ ਦੇ ਆ ਕੇ ਗਲ ਪੈ ਜਾਵੇ, ਯਾਰ ਆਹ ਚੀਜ਼ ਐਵੇਂ ਕਿਉਂ ਕਰੀ ਹੋਈ ਹੈ, ਹਨਾ। ਤੇ ਉੱਥੇ ਫਿਰ ਕਿਤੇ ਨਾ ਕਿਤੇ ਬਸ ਉਹਨੂੰ ਗਾਲਾਂ ਕੱਢਣ ਨੂੰ ਨਹੀਂ ਜੀਅ ਕਰਦਾ। ਉਦੋਂ ਐਂ ਹੁੰਦਾ ਯਾਰ ਵੀ ਕਦੋਂ ਨਿਕਲਾਂਗੇ ਇੱਥੋਂ।
ਇਸੇ ਟੀਸ ਨੇ ਤੁਹਾਨੂੰ ਗੁਰਦੁਆਰਾ ਸਾਹਿਬ ਚੋਂ ਕੱਢਿਆ?
ਬਿਲਕੁਲ। ਸਵੇਰੇ ਸਵੇਰੇ ਸੁੱਤੇ ਪਏ ਸੀ, ਜਿਵੇਂ ਬੱਚਾ ਸੀ ਮੈਂ, ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ, ਤੇ ਉੱਥੇ ਇੱਕ ਪ੍ਰਧਾਨ ਨੇ ਕੀ ਕੀਤਾ, ਸਵੇਰੇ ਉੱਠਣਾ ਸੀ ਤੇ ਮੈਂ ਲੇਟ ਹੋ ਗਿਆ। ਨੀਂਦ ਜਿਵੇਂ ਬੱਚੇ ਨੂੰ ਬੜੀ ਪਿਆਰੀ ਹੁੰਦੀ ਹੈ ਕਈ ਵਾਰੀ, ਹੈ ਨਾ, ਤੇ ਮੈਨੂੰ ਲੱਤ ਮਾਰ ਕੇ ਜਿਵੇਂ ਉਠਾਇਆ ਸੀ। ਉਸ ਤੋਂ ਅਗਲਾ ਦਿਨ ਮੈਨੂੰ ਨਹੀਂ ਪਤਾ ਵੀ ਮੈਂ ਮੇਰੇ ਦਿਮਾਗ 'ਚ ਕੀ ਕੁਛ ਆਇਆ। ਮੈਂ ਕਿਹਾ ਯਾਰ ਕਰਨਾ ਹੀ ਨਹੀਂ ਇਹ ਕੰਮ, ਬਿਲਕੁਲ ਨਹੀਂ ਕਰਨਾ, ਵੀ ਸਤਿਕਾਰ ਹੀ ਨਹੀਂ ਹੈ ਕੋਈ, ਪੁੱਛਦਾ ਹੀ ਨਹੀਂ ਹੈ ਕੋਈ। ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਕਸਕ ਰਹਿੰਦੀ ਹੈ ਜਦੋਂ ਪਿੰਡ ਦੇ ਵਿੱਚ ਕਿਸੇ ਦਾ ਟਰੈਕਟਰ ਦੇਖ ਲੈਣਾ, ਕਿਸੇ ਦੀ ਗੱਡੀ ਦੇਖ ਲੈਣੀ, ਤੇ ਮਨ ਦੇ ਵਿੱਚ ਆਉਣਾ ਯਾਰ ਵੀ ਸਾਡਾ ਵੀ ਇੱਦਾਂ ਕੁਛ ਹੋਏਗਾ ਕਦੀ।
ਕਿਹੜੇ ਮੁਲਕ 'ਚ ਗਏ ਹੋ ਤੁਸੀਂ?
ਮੈਂ ਜ਼ਿਆਦਾਤਰ ਯੂਕੇ ਰਿਹਾ ਜੀ।
ਹੂੰ ਹੂੰ
ਯੂਕੇ ਮੇਰੇ ਫਾਦਰ ਸਾਹਿਬ ਪਹਿਲਾਂ ਗਏ ਸੀ ਤੇ ਯੂਕੇ ਹੀ ਜ਼ਿਆਦਾ ਮੈਂ ਰਿਹਾ ਜੀ। ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪਚਵੰਜਾ ਸੌ ਰੁਪਈਆ ਜੀ, ਉਹਦੀ ਵੀ ਕੋਈ ਵੀਜ਼ਾ ਲੱਗਣ ਤੋਂ ਬਾਅਦ ਫੀਸ ਨਹੀਂ ਹੈ।
ਹੂੰ
ਪਚਵੰਜਾ ਸੌ ਤੋਂ ਇਲਾਵਾ ਕੋਈ ਐਡਵਾਂਸ ਫੀਸ ਵੀ ਨਹੀਂ ਹੈ।
ਇਮੀਗ੍ਰੇਸ਼ਨ ਵਾਲੇ ਤਾਂ ਠੱਗੀਆਂ ਮਾਰਦੇ ਨੇ, ਇਹਦਾ ਕੀ ਜਵਾਬ ਆ?
ਬਿਲਕੁਲ।
ਲੱਖਾਂ ਲੋਕ ਨੇ ਇਮੀਗ੍ਰੇਸ਼ਨ ਏਜੰਟ, ਲੱਖਾਂ ਇਸ ਬਿਜ਼ਨਸ 'ਚ ਨੇ, ਤੁਹਾਡੇ ਕੋਲੇ ਹੀ ਕੋਈ ਕਿਉਂ ਆਵੇ? ਤੁਸੀਂ ਪਚਵੰਜਾ ਸੌ ਰੁਪਏ 'ਚ ਅਮਰੀਕਾ ਵੀ ਭੇਜਦੇ ਹੋ, ਪਚਵੰਜਾ ਸੌ ਰੁਪਏ 'ਚ ਕੈਨੇਡਾ ਵੀ, ਤੁਸੀਂ ਦਾਅਵਾ ਕਰਦੇ ਹੋ ਕਿ ਮੈਂ ਪਚਵੰਜਾ ਸੌ ਰੁਪਏ 'ਚ ਭੇਜਦਾ ਲੋਕਾਂ ਨੂੰ।
ਹਾਂਜੀ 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 ਹਾਂ ਹਾਂਜੀ ਹਾਂ। ਪਚਵੰਜਾ ਸੌ ਤੋਂ ਇਲਾਵਾ ਸਾਡੀ ਕੋਈ ਫੀਸ ਨਹੀਂ ਹੈ, ਨਾ ਪਹਿਲਾਂ ਨਾ ਬਾਅਦ 'ਚ।
ਤੁਸੀਂ ਕਹਿੰਦੇ ਹੋ ਸਟੱਡੀ ਵੀਜ਼ਾ ਅਮਰੀਕਾ ਦਾ ਕਾਸੇ ਦੀ ਲੋੜ ਹੀ ਨਾ ਆਈਲੈਟਸ ਦੀ ਲੋੜ ਹੈ, ਨਾ ਟੋਫਲਸ ਦੀ ਲੋੜ ਹੈ, ਨਾ ਜੋ ਵੀ ਤੁਹਾਡੇ ਐਗਜ਼ਾਮ ਨੇ ਪੀਟੀਈ ਹੋਰ ਕਿੰਨੇ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਕੋਈ ਗੈਪ ਵੀ ਜਿੰਨਾ ਮਰਜ਼ੀ ਹੋਵੇ।
ਹਾਂ, ਅਮਰੀਕਾ ਦਾ। ਹਾਂਜੀ ਬਿਲਕੁਲ। ਹਾਂਜੀ ਹਾਂ ਬਿਲਕੁਲ। ਹਾਂਜੀ ਹਾਂਜੀ। ਵਰਕ ਪਰਮਿਟ ਯੂਰਪ ਦਾ ਕਰਾ ਕੇ ਹੀ ਦੇਵਾਂਗੇ, ਉਹ ਲੱਗੇਗਾ ਹੀ ਲੱਗੇਗਾ। ਉਹਦੇ ਵਿੱਚ ਇਹ ਨਹੀਂ ਹੈ ਕੋਈ ਸੈਟਿੰਗ ਵਾਲਾ ਕੰਮ ਹੈ। ਤਰੀਕੇ ਨਾਲ ਅਸੀਂ ਕਰ ਰਹੇ ਹਾਂ।
ਵਰਕ ਪਰਮਿਟ 'ਚ ਵਰਕ ਮਿਲਦਾ ਅੱਗੇ ਜਾ ਕੇ?
ਹਾਂਜੀ ਹਾਂ, ਵਿਦ ਵਰਕ ਹੈ ਜੀ, ਉੱਥੇ ਜਾ ਕੇ ਕੰਮ।
ਕਿਉਂਕਿ ਕਾਫੀ ਰੌਲਾ ਪੈਂਦਾ ਹੈਗਾ ਕਿ ਯੂਰਪ ਦੇ ਅੰਦਰ ਜਿੰਨੇ ਲੋਕ ਜਾ ਰਹੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
ਮੈਂ ਸਟਾਰਟਿੰਗ 'ਚ ਇੱਕ ਗੱਲ ਕਹੀ ਸੀ ਕਿ ਰਿਟਨ 'ਚ ਕਰੋ ਜੋ ਕਰਨਾ ਹੈ।
ਇੱਕ ਵਾਰ ਜਾਂਦਿਆਂ ਨੂੰ ਜੌਬ ਮਿਲ ਜੂ।
ਜੌਬ ਇੱਥੋਂ ਲੱਗ ਕੇ ਜਾਂਦੀ ਹੈ ਸਰ। ਹੋਰ ਰਿਲੀਜੀਅਸ ਵਰਕਰ ਵੀਜ਼ਾ ਹੋ ਗਿਆ, ਜਿਵੇਂ ਕੋਈ ਕੀਰਤਨ ਕਰਨ ਵਾਲੇ ਨੇ, ਕੋਈ ਰਾਗੀ ਢਾਡੀ ਨੇ, ਕੋਈ ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਇਸੇ ਬੇਸ 'ਤੇ ਵੀਜ਼ਾ ਲਵਾ ਕੇ ਦੇਵਾਂਗੇ। ਪਹਿਲਾਂ ਰਾਗੀ ਜਥੇ ਸਾਡੇ ਬਹੁਤ ਭੇਜੇ ਹੋਏ ਬਾਹਰ, ਅੱਜ ਪੱਕੇ ਨੇ ਉਹ। ਬਹੁਤ ਜਥੇ ਨੇ ਕੀਰਤਨ ਕਰਨ ਵਾਲੇ ਜਿਹੜੇ ਅਸੀਂ ਭੇਜੇ।
ਪੰਜਾਬ 'ਚ ਪ੍ਰਵਾਸ ਇੱਕ ਸਦੀ ਪਹਿਲਾਂ ਤੋਂ ਹੁੰਦਾ ਰਿਹਾ ਤੇ ਪ੍ਰਵਾਸ ਦੇ ਬਹੁਤ ਸਾਰੇ ਰੂਪ ਨੇ ਤੇ ਰੂਪ ਬਦਲਦੇ ਰਹੇ ਨੇ। ਕਦੇ ਬੰਦੇ ਤੁਰ ਕੇ ਜਾਂਦੇ ਸੀ, ਫਿਰ ਸਮੁੰਦਰੀ ਜਹਾਜ਼ਾਂ ਤੇ ਜਾਣ ਲੱਗ ਗਏ, ਫਿਰ ਹਵਾਈ ਜਹਾਜ਼ਾਂ ਤੇ, ਫਿਰ ਕੰਪਨੀਆਂ ਆ ਗਈਆਂ ਭੇਜਣ ਵਾਲੀਆਂ, ਇਮੀਗ੍ਰੇਸ਼ਨ ਦਾ ਇੱਕ ਵੱਡਾ ਬਿਜ਼ਨਸ ਖੜਾ ਹੋ ਗਿਆ। ਇਮੀਗ੍ਰੇਸ਼ਨ ਦੇ ਬਹੁਤ ਸਾਰੇ ਫਰਾਡ ਵੀ ਸਾਹਮਣੇ ਆਉਣ ਲੱਗ ਗਏ, ਇਮੀਗ੍ਰੇਸ਼ਨ 'ਚ ਵੀ ਬਹੁਤ ਸਾਰੇ ਠੱਗ ਏਜੰਟ ਆਏ ਜਿਨ੍ਹਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਵੀ ਹੋਏ। ਪਰ ਕਾਨੂੰਨੀ ਤਰੀਕੇ ਕੀ ਨੇ, ਕਿਸ ਤਰੀਕੇ ਦੇ ਨਾਲ ਜਾਣਾ ਚਾਹੀਦਾ, ਟੂਰਿਸਟ ਵੀਜ਼ਾ ਕੀ ਹੈ, ਸਟੱਡੀ ਕੀ ਹੈ, ਅਸਲ 'ਚ ਕਹਾਣੀਆਂ ਕੀ ਨੇ, ਸਾਡੇ ਨਾਲ ਅੱਜ ਹਾਈ ਫਲਾਈ ਇਮੀਗ੍ਰੇਸ਼ਨ ਤੋਂ ਲੱਕੀ ਜੀ ਨੇ, ਜਿਹੜੇ ਇੱਕ ਜਾਣਿਆ ਪਛਾਣਿਆ ਚਿਹਰਾ ਨੇ ਖਾਸ ਤੌਰ ਦੇ ਉੱਤੇ ਟੂਰਿਸਟ ਵੀਜ਼ਾ ਦਾ। ਤਾਂ ਇਸ ਇੰਡਸਟਰੀ ਦਾ ਸੱਚ ਕੀ ਹੈ, ਕਾਲਾ ਸੱਚ ਕੀ ਹੈ, ਕਾਲੀਆਂ ਭੇਡਾਂ ਕੌਣ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਕਿਸ ਤਰੀਕੇ ਦਾ ਅੱਜ ਕੱਲ੍ਹ ਮਾਹੌਲ ਆ, ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣ ਦੀ ਲੋੜ ਆ। ਸਵਾਗਤ ਕਰਦੇ ਹਾਂ ਉਹਨਾਂ ਦਾ। ਸਵਾਗਤ ਹੈ ਬਾਈ ਜੀ ਬਹੁਤ ਬਹੁਤ ਤੁਹਾਡਾ pro punjab tv ਤੇ।
ਬਹੁਤ ਬਹੁਤ ਧੰਨਵਾਦ ਜੀ, pro punjab ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੌਕਾ ਦਿੱਤਾ ਸਰੋਤਿਆਂ ਦੇ ਰੂਬਰੂ ਹੋਣ ਦਾ ਜੀ, ਬਹੁਤ ਸ਼ੁਕਰੀਆ।
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸ਼ੁਰੂ ਕਰਦਾ, ਤੁਹਾਡੀ ਇੰਡਸਟਰੀ ਤੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਚਰਚਾ ਜਿਹੜਾ ਆਉਂਦਾ ਹੈਗਾ ਨਾ ਕਿ ਜੀ ਇੱਥੇ ਫਰਾਡ ਹੋ ਗਿਆ, ਇੱਥੇ ਠੱਗੀ ਮਾਰਤੀ, ਇਮੀਗ੍ਰੇਸ਼ਨ ਦਾ ਠੱਗੀਆਂ ਮਾਰਤੇ ਨੇ, ਇਹਦਾ ਕੀ ਜਵਾਬ ਆ?
ਬਿਲਕੁਲ। ਦੇਖੋ ਜੀ, ਠੱਗੀ ਜਿਹੜੀ ਹੈ ਫਿਰ ਉਹ ਇਕੱਲੇ ਇਮੀਗ੍ਰੇਸ਼ਨ 'ਚ ਨਹੀਂ, ਤੁਸੀਂ ਬਹੁਤ ਸਾਰੇ ਬਿਜ਼ਨਸ ਦੇਖਦੇ ਹੋ, ਬੜਾ ਕੁਝ ਮਾਰਕੀਟ ਦੇ ਵਿੱਚ ਹੋ ਰਿਹਾ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੈ, ਉਹਦੇ ਵਿੱਚ ਚੰਗਾ ਕੰਮ ਕਰਨ ਵਾਲੇ ਵੀ ਬੈਠੇ ਨੇ ਤੇ ਮਾੜਾ ਕੰਮ ਕਰਨ ਵਾਲੇ ਵੀ ਹੈਗੇ ਨੇ। ਇਹ ਦੋ ਚੀਜ਼ਾਂ ਤਾਂ ਪਿਛਲੇ ਪੁਰਾਣੇ ਸਮੇਂ ਤੋਂ ਹੀ ਚੱਲਦੀਆਂ ਆ ਰਹੀਆਂ ਨੇ ਤੇ ਇਹ ਚੀਜ਼ ਅੱਗੇ ਜਾ ਕੇ ਆਪਾਂ ਕਈ ਵਾਰੀ ਸੋਚਦੇ ਹਾਂ ਜੀ ਇਹਦਾ ਹੱਲ ਲੱਭ ਲਈਏ, ਸਾਰੇ ਵਧੀਆ ਹੋ ਜਾਣ, ਚੰਗੇ ਹੋ ਜਾਣ, ਤਾਂ ਮੈਨੂੰ ਨਹੀਂ ਲੱਗਦਾ ਇਹ ਚੀਜ਼ ਦਾ ਕਦੀ ਹੱਲ ਕੋਈ ਹੋਏਗਾ, ਕਿਉਂਕਿ ਚੰਗਾ ਮਾੜਾ ਹਮੇਸ਼ਾ ਤੋਂ ਚੱਲਦਾ ਆਇਆ ਤੇ ਅੱਗੇ ਚੱਲਦਾ ਰਹਿਣਾ। ਤੇ ਇਹ ਪਰਖ ਹੋਣੀ ਚਾਹੀਦੀ ਹੈ, ਤਰੀਕਾ ਹੋਣਾ ਚਾਹੀਦਾ ਕਿ ਆਪਣਾ ਸੋਚ ਸਮਝ ਕੇ ਅੱਜ ਕੱਲ੍ਹ ਦੇ ਸਮੇਂ 'ਚ ਕਿਸੇ ਨੇ ਵੀ ਵੀਜ਼ਾ ਅਪਲਾਈ ਕਰਨਾ ਹੈ ਤੇ ਪਰਖ ਕੇ ਅਪਲਾਈ ਕਰੋ, ਦੇਖ ਕੇ ਅਪਲਾਈ ਕਰੋ ਤੇ ਵਧੀਆ ਤਰੀਕੇ ਨਾਲ ਜੇ ਪੇਮੈਂਟ ਕਿਸੇ ਨੂੰ ਦੇ ਰਹੇ ਹੋ ਤੁਸੀਂ ਲਿਖਤੀ ਸਾਰਾ ਕੁਝ ਲਓ।
ਹੂੰ
ਠੱਗੀ ਉੱਥੇ ਹੁੰਦੀ ਹੈ ਜਿੱਥੇ ਆਪਾਂ ਅੰਨਾ ਵਿਸ਼ਵਾਸ ਕਰਕੇ ਐਵੇਂ ਪੈਸੇ ਸੱਟ ਕੇ ਆ ਜਾਂਦੇ ਆ ਨਾ, ਉੱਥੇ ਆਪਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਾਂ, ਜਿੱਥੇ ਸਾਡੇ ਕੋਲ ਕੋਈ ਐਵੀਡੈਂਸ ਹੀ ਨਹੀਂ ਰਹਿ ਜਾਂਦਾ ਕਿ ਯਾਰ ਅਸੀਂ ਪੈਸਾ ਦਿੱਤਾ ਸੀ ਕੋਈ।
ਹੂੰ
ਤੁਸੀਂ ਕਿਸੇ ਵੀ ਏਜੰਟ ਕੋਲ ਅਪਲਾਈ ਕਰਨ ਜਾਂਦੇ ਹੋ, ਤੁਸੀਂ ਉਹਦੇ ਬਾਰੇ ਚੰਗੀ ਤਰ੍ਹਾਂ ਪਤਾ ਕਰੋ। ਜੇ ਤੁਹਾਨੂੰ ਵਿਸ਼ਵਾਸ ਹੋ ਵੀ ਗਿਆ, ਉਸ ਦੇ ਬਾਵਜੂਦ ਵੀ ਤੁਸੀਂ ਰਿਟਰਨ ਦੇ ਵਿੱਚ ਪੱਕੇ ਤੌਰ ਤੇ ਪੈਸੇ ਦੇ ਕੇ ਆਓ, ਤਾਂ ਕਿ ਕੱਲ੍ਹ ਨੂੰ ਅਗਰ ਉਹ ਬੰਦਾ ਧੋਖਾ ਦੇ ਦੇਵੇ ਤੁਹਾਡੇ ਕੋਲ ਕੋਈ ਨਾ ਕੋਈ ਐਵੀਡੈਂਸ ਹੋਵੇ ਕਿ ਹਾਂ ਯਾਰ ਮੈਂ ਪੈਸੇ ਦਿੱਤੇ ਸੀ ਤੇ ਮੈਨੂੰ ਵਾਪਸ ਦਵਾਏ ਜਾਣ। ਉਹ ਫਿਰ ਹੋ ਸਕਦਾ ਐਵੇਂ ਨਹੀਂ ਹੈ ਕਿ ਪੈਸੇ ਮਿਲਣਗੇ ਨਹੀਂ, ਲਟਕ ਲਟਕ ਜ਼ਰੂਰ ਸਕਦਾ ਕੰਮ, ਬਟ ਇਹ ਨਹੀਂ ਹੈਗਾ ਕਿ ਬਿਲਕੁਲ ਹੀ ਮਿੱਟੀ ਹੋ ਜਾਵੇ।
ਠੱਗਾਂ ਤੋਂ ਬਚਣਾ ਕਿਵੇਂ ਆ?
ਇਹੀ ਤਰੀਕਾ ਜੀ ਠੱਗਾਂ ਤੋਂ ਬਚਣ ਦਾ। ਦੇਖੋ ਤਰੀਕਾ ਇਹੀ ਹੈ ਕਿ ਤੁਸੀਂ ਮਾਰਕੀਟ ਦੇ ਵਿੱਚ ਦੇਖੋ ਅਣਗਿਣਤ ਏਜੰਟ ਬੈਠੇ ਨੇ, ਉਹਦੇ ਬਾਰੇ ਪਰਖਣਾ, ਇੱਕ ਤਰੀਕੇ ਨਾਲ ਚੱਲਣਾ ਕਿ ਪਛਾਣ ਲੈਣਾ ਕਿਸੇ ਨੂੰ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦਾ ਵੀਡੀਓ ਪਾਉਂਦਾ ਹੈ, ਵੀਜ਼ੇ ਸ਼ੋਅ ਕਰਦਾ ਹੈ, ਹਨਾ, ਕੋਈ ਕੈਨੇਡਾ ਪਿੱਛੇ ਲੱਗਿਆ ਹੋਇਆ ਹੈ, ਕੋਈ ਅਮਰੀਕਾ ਪਿੱਛੇ ਲੱਗਿਆ ਹੋਇਆ। ਸੋ ਪਰਖਣ ਦੀ ਜਿਹੜੀ ਗੱਲ ਹੈ ਉਹ ਕਿਤੇ ਨਾ ਕਿਤੇ ਲੋਕਾਂ ਵਾਸਤੇ ਉਲਝਣ ਦਾ ਕੰਮ ਬਣ ਜਾਂਦੀ ਹੈ, because agent ਹੈ ਹੀ ਬਹੁਤ ਨੇ।
ਹੂੰ
ਤੇ ਮੈਂ ਤਾਂ ਇਹੀ ਕਹਾਂਗਾ ਕਿ ਦੇਖੋ ਕਿਸੇ ਨਾਲ ਵੀ ਆਪਾਂ ਅਗਰ ਵਰਤਦੇ ਹਾਂ ਤਾਂ ਵਰਤਣ ਤੋਂ ਬਾਅਦ ਹੀ ਪਤਾ ਚੱਲਦਾ ਕਿ ਉਹ ਮਾੜਾ ਹੈ ਕਿ ਚੰਗਾ ਹੈ। ਹੋ ਸਕਦਾ ਆਪਾਂ ਨੂੰ ਕਿਸੇ ਤੇ ਵਿਸ਼ਵਾਸ ਹੋ ਗਿਆ ਹੋਵੇ, <coughs> ਸੌਰੀ, ਉਹ ਵੀ ਸਾਡੇ ਨਾਲ ਮਾੜਾ ਕਰ ਜਾਵੇ।
ਹੂੰ ਹੂੰ
ਸੋ ਮੇਰੇ ਮੇਰੀ ਸੋਚ ਇਹ ਹੈ ਵੀ ਚਾਹੇ ਕੋਈ ਚੰਗਾ ਹੈ, ਚਾਹੇ ਕੋਈ ਮਾੜਾ ਹੈ, ਜਦੋਂ ਆਪਾਂ ਕਿਸੇ ਨੂੰ ਪੈਸੇ ਦੇਤੇ, ਉਹ ਅਗਲੇ ਦੀ ਸੋਚ ਤੇ ਡਿਪੈਂਡ ਕਰਦਾ ਕਿ ਉਹਨੇ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਸੋ ਪੈਸੇ ਦੇਣ ਦਾ ਤੁਹਾਡਾ ਤਰੀਕਾ ਵਧੀਆ ਹੋਣਾ ਚਾਹੀਦਾ, ਐਵੀਡੈਂਸ ਕੋਲ ਹੋਣਾ ਚਾਹੀਦਾ, ਫਿਰ ਬੰਦਾ ਚਾਹੇ ਮਾੜਾ ਚਾਹੇ ਚੰਗਾ, ਤੁਹਾਡੇ ਪੈਸੇ ਨਹੀਂ ਮਰਦੇ, ਕੋਈ ਵੀ ਹੈ ਚਾਹੇ।
ਸਭ ਤੋਂ ਵੱਡੀ ਗੱਲ ਇਹ ਕਹੀ ਜਾਂਦੀ ਹੈ ਕਿਸੇ ਵੀ ਬਿਜ਼ਨਸ 'ਚ, ਕਿਸੇ ਵੀ ਪੇਸ਼ੇ 'ਚ ਕਿ ਤੁਹਾਡਾ ਰਿਕਾਰਡ ਕੀ ਹੈਗਾ।
ਹਾਂਜੀ,
ਮੈਂ ਤੁਹਾਡਾ ਪੁੱਛਾਂ ਤੁਹਾਡੇ ਤੋਂ, ਤੁਸੀਂ ਕਦੋਂ ਸ਼ੁਰੂ ਹੋਏ, ਤੁਸੀਂ ਕਦੋਂ ਇਹ ਕੰਮ ਸ਼ੁਰੂ ਕੀਤਾ?
ਦੇਖੋ ਜੀ, ਮੈਂ ਜੋ ਮੇਰਾ ਪਰਿਵਾਰ ਹੈ, ਮੇਰੇ ਫਾਦਰ ਸਾਹਿਬ ਗ੍ਰੰਥੀ ਸੀ ਗੁਰਦੁਆਰਾ ਦੇ ਵਿੱਚ ਤੇ ਉਹ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲਾਂ ਗਏ। ਉਸ ਤੋਂ ਬਾਅਦ ਮੈਂ ਤਬਲਾ ਪਲੇ ਕਰਦਾ ਸੀ, ਮੈਨੂੰ ਵੀ ਨਾਲ ਲੈ ਗਏ, ਕੀਰਤਨ ਕਰਦੇ ਸੀ ਉੱਥੇ। ਤੇ ਹੌਲੀ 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 ਦੋ ਹਜ਼ਾਰ ਦੋ ਤੱਕ, ਚਾਰ ਤੱਕ, ਜਿਵੇਂ ਕੋਈ ਬੰਦਾ, ਪਹਿਲੇ ਸਮੇਂ ਦੀ ਇਹ ਗੱਲ ਹੈ ਕਿ ਕੋਈ ਬਾਹਰ ਗਿਆ ਹੁੰਦਾ ਹੈ ਨਾ, ਤਾਂ ਪਿੱਛੋਂ ਕੋਈ ਪੜੋਸੀ ਨੇ ਜਾਂ ਕੋਈ ਰਿਸ਼ਤੇਦਾਰ ਨੇ, ਉਹ ਵੀ ਕਹਿੰਦੇ ਨੇ ਕਿ ਯਾਰ ਸਾਡੀ ਸਪਾਂਸਰ ਮੰਗਵਾ, ਸਾਨੂੰ ਵੀ ਨਾਲ ਲੈ ਕੇ ਜਾ, ਹੈ ਨਾ, ਕੋਈ ਨਾ ਕੋਈ ਇੱਦਾਂ ਦਾ ਹੱਲ ਕਰੋ। ਤਾਂ ਉਦੋਂ ਬਹੁਤ ਸਾਰੀਆਂ ਸਪਾਂਸਰਾਂ ਲੋਕਾਂ ਵਾਸਤੇ ਲੈ ਕੇ ਆਏ ਜਿਹਨਾਂ ਤੋਂ ਪੈਸੇ ਵੀ ਨਹੀਂ ਸੀ ਲੈਂਦੇ, ਪਤਾ ਹੀ ਨਹੀਂ ਸੀ ਹੁੰਦਾ। ਅਤੇ ਹੌਲੀ ਹੌਲੀ ਫਿਰ ਪਤਾ ਲੱਗਿਆ ਕਿ ਪੈਸੇ ਵੀ ਲੈਣੇ ਚਾਹੀਦੇ ਨੇ। ਸੋ ਤਕਰੀਬਨ ਜੇ ਮੈਂ ਇੱਕ ਟਾਈਮ ਪੀਰੀਅਡ ਦੇਖਾਂ ਤਾਂ ਸਤਾਰਾਂ ਅਠਾਰਾਂ ਸਾਲ ਤੋਂ ਪਲੱਸ ਟਾਈਮ ਹੋ ਗਿਆ ਆਫੀਸ਼ੀਅਲੀ ਔਰ ਅਨਆਫੀਸ਼ੀਅਲੀ ਕੰਮ ਕਰਦਿਆਂ ਨੂੰ, ਕਿਉਂਕਿ ਜਦੋਂ ਅਸੀਂ ਦੋ ਹਜ਼ਾਰ ਚਾਰ ਪੰਜ 'ਚ ਕਰਦੇ ਸੀ ਉਦੋਂ ਤਾਂ ਪਤਾ ਹੀ ਨਹੀਂ ਸੀ ਹੁੰਦਾ ਕਿ ਆਫਿਸ ਵੀ ਕੋਈ ਚੀਜ਼ ਹੁੰਦੀ ਹੈ।
ਹੂੰ
ਘਰੇ ਬੈਠੇ ਬੈਠੇ ਹੀ ਬਸ ਕੋਈ ਆ ਗਿਆ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਲੈਣ ਦਾ ਵੀ ਨਹੀਂ ਸੀ ਪਤਾ ਹੁੰਦਾ। ਸੋ ਕੋਈ ਮਤਲਬ ਕਿ ਇੱਕ ਹੁੰਦਾ ਨਾ ਕੋਈ ਸੋਚ ਸਮਝ ਕੇ ਕਿਸੇ ਕੰਮ ਦੇ ਵਿੱਚ ਪੈਂਦਾ ਵੀ ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਕਿਵੇਂ ਆਪਾਂ ਸ਼ੁਰੂਆਤ ਹੋ ਗਈ, ਕਿਵੇਂ। ਪਹਿਲਾਂ ਰਾਗੀ ਜਥੇ ਸਾਡੇ ਬਹੁਤ ਭੇਜੇ ਹੋਏ ਬਾਹਰ, ਅੱਜ ਪੱਕੇ ਨੇ ਉਹ, ਬਹੁਤ ਜਥੇ ਨੇ ਕੀਰਤਨ ਕਰਨ ਵਾਲੇ ਜਿਹੜੇ ਅਸੀਂ ਭੇਜੇ, ਖਾਸ ਕਰ ਰਾਜਪੁਰੇ ਏਰੀਏ ਤੋਂ ਬਹੁਤ ਲੋਕ ਗਏ ਸਾਡੇ ਭੇਜੇ ਹੋਏ।
ਹੂੰ ਹੂੰ ਕਿਹੜੇ ਮੁਲਕ 'ਚ ਗਏ ਹੋ ਤੁਸੀਂ?
ਮੈਂ ਜ਼ਿਆਦਾਤਰ ਯੂਕੇ ਰਿਹਾ ਜੀ।
ਹੂੰ ਹੂੰ
ਯੂਕੇ ਮੇਰੇ ਫਾਦਰ ਸਾਹਿਬ ਪਹਿਲਾਂ ਗਏ ਸੀ ਤੇ ਯੂਕੇ ਹੀ ਜ਼ਿਆਦਾ ਮੈਂ ਰਿਹਾ ਜੀ, ਤੇ ਉੱਥੇ ਹੀ ਸਾਰਾ ਸਿਸਟਮ ਜੋ ਵੀ ਹੈ ਇਮੀਗ੍ਰੇਸ਼ਨ ਵਾਲਾ ਚੱਲਿਆ, ਸਮਝ ਆਈ ਹੌਲੀ ਹੌਲੀ।
ਹੂੰ ਹੂੰ
ਘੱਟ ਪੜ੍ਹੇ ਲਿਖੇ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਚੀਜ਼ਾਂ ਨੂੰ ਸਮਝਣ ਵਾਸਤੇ, ਕਿਉਂਕਿ ਜਦੋਂ ਆਪਾਂ ਕਿਸੇ ਰਾਹ ਚੱਲਦੇ ਹਾਂ ਤਾਂ ਜਦੋਂ ਆਪਾਂ ਨੂੰ ਕੁਛ ਨਹੀਂ ਆਉਂਦਾ ਹੁੰਦਾ ਤੇ ਬੜੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ।
ਹੂੰ ਹੂੰ
ਸੋ ਮੇਰੀ ਸੋਚ ਹਮੇਸ਼ਾ ਇਹ ਰਹੀ ਹੈ ਕਿ ਵਧੀਆ ਤਰੀਕੇ ਨਾਲ ਕੰਮ ਕੀਤਾ ਜਾਵੇ। ਤੇ ਕੁਛ ਮੇਰਾ ਇਸ ਲਾਈਨ ਦੇ ਵਿੱਚ ਜਦੋਂ ਮੈਂ ਪ੍ਰੋਪਰ ਇੱਕ ਪ੍ਰੋਫੈਸ਼ਨਲੀ ਜਦੋਂ ਪਿਆ ਵਾਂ, ਉਹਦਾ ਮੇਰਾ ਰੀਜ਼ਨ ਇਹੀ ਸੀ ਕਿ ਜਿੱਥੇ ਲੋਕ ਵੀਹ ਵੀਹ ਲੱਖ ਰੁਪਈਆ ਜਾਂ ਲੱਖਾਂ ਰੁਪਏ ਖਰਾਬ ਕਰ ਰਹੇ ਨੇ, ਤੇ ਮੇਰੇ ਮਨ ਦੇ ਵਿੱਚ ਇਹ ਸੀ ਯਾਰ ਵੀ ਬਹੁਤ ਘੱਟ ਪੈਸਿਆਂ ਦੇ ਵਿੱਚ ਵੀ ਇਹ ਕੰਮ ਹੋ ਸਕਦਾ ਹੈ, ਤਾਂ ਅਵੇਅਰ ਕੀਤਾ ਜਾਵੇ ਤੇ ਆਪਦਾ ਕੰਮ ਵੀ ਚਲਾਇਆ ਜਾਵੇ। ਕੋਈ ਇਹ ਨਹੀਂ ਹੈ ਕਿ ਮੇਰੀ ਮਨਸ਼ਾ ਸਿਰਫ ਇਹੀ ਕਿ ਮੈਂ ਸੇਵਾ ਹੀ ਕਰਨੀ ਹੈ, ਬਸ ਇਹ ਮਨਸ਼ਾ ਸੀ ਕਿ ਸਾਫ਼ ਸੁਥਰਾ ਕੰਮ ਕਰਕੇ ਪੈਸੇ ਕਮਾਣੇ ਨੇ ਤੇ ਲੋਕਾਂ ਨੂੰ ਹੋ ਸਕਦਾ ਕਿਤੇ ਨਾ ਕਿਤੇ ਮੈਂ ਬਚਾਇਆ ਹੋਵੇ ਉਸ ਚੀਜ਼ ਤੋਂ, ਕਿਉਂਕਿ ਜਿਹੜਾ ਬੰਦਾ ਮੇਰੇ ਕੋਲੋਂ ਪਚਵੰਜਾ ਸੌ ਦੇ ਵਿੱਚ ਬਾਹਰ ਚਲਾ ਗਿਆ, ਬਹੁਤ ਸਾਰੀਆਂ ਵੀਡੀਓ ਪਈਆਂ ਨੇ, ਚਾਰ ਚਾਰ ਹਜ਼ਾਰ ਦੇ ਵਿੱਚ ਵੀ ਵੀਜ਼ੇ ਲਵਾਏ ਨੇ, ਤੇ ਮੈਂ ਇਹ ਸਮਝਣਾ ਕਿ ਉਹਨਾਂ ਨੂੰ ਬਚਾਇਆ ਹੀ ਇੱਕ ਤਰ੍ਹਾਂ ਦਾ, ਅੱਜ ਉਹ ਸੈੱਟ ਨੇ ਬਾਹਰ, ਠੀਕ ਹੈ ਨਾ।
ਇਹਦਾ ਵੀ ਕੋਈ ਅਸਰ ਹੁੰਦਾ? ਕੋਈ ਕਹਿੰਦੇ ਆ ਨਾ ਜਿਹੜਾ ਤੁਹਾਡੇ ਆਲੇ ਦੁਆਲੇ ਦਾ ਮਾਹੌਲ ਹੁੰਦਾ, ਆਲੇ ਦੁਆਲੇ ਦੀ ਐਨਰਜੀ ਹੁੰਦੀ ਆ, ਉਹ ਤੁਹਾਨੂੰ ਬਹੁਤ ਉਹ ਕਰਦੀ ਆ। ਤੁਸੀਂ ਗੁਰੂ ਘਰ ਦੇ ਨਾਲ ਤੁਹਾਡਾ ਕਨੈਕਸ਼ਨ ਹੀ ਗੁਰੂ ਘਰ ਦੇ ਨਾਲ ਕਨੈਕਸ਼ਨ ਬਾਰੇ ਦੱਸੋ ਬਚਪਨ ਤੋਂ ਜੋ ਤੁਸੀਂ
ਹਾਂਜੀ, ਕਨੈਕਸ਼ਨ ਸਰ ਇੱਦਾਂ ਜੀ, ਜਿਵੇਂ ਗੁਰਦੁਆਰਾ ਸਾਹਿਬ ਪਹਿਲਾਂ ਪਿੰਡ ਦੇ ਵਿੱਚ ਅਸੀਂ ਰਹਿੰਦੇ ਸੀ, ਜਿਵੇਂ ਕੋਈ ਗ੍ਰੰਥੀ ਨੇ ਗੁਰਦੁਆਰਾ, ਜਿਵੇਂ ਕਹਿੰਦੇ ਨੇ ਮੱਲਿਆ ਹੋਣਾ ਕਹਿੰਦੇ ਨੇ ਉਹਨੂੰ, ਹੈ ਨਾ, ਵੀ ਕਿਸੇ ਗ੍ਰੰਥੀ ਦਾ ਕਿਸੇ ਪਿੰਡ ਦੇ ਵਿੱਚ ਗੁਰਦੁਆਰੇ ਵਿੱਚ ਰਹਿਣਾ, ਆਪਦੇ ਘਰ ਨਾ ਹੋ ਕੇ ਕਿਸੇ ਗੁਰਦੁਆਰੇ ਵਿੱਚ ਰਹਿਣਾ। ਅਤੇ ਫਿਰ ਜਿਵੇਂ ਸ਼ਾਮ ਦਾ ਕੋਈ ਲੰਗਰ ਇਕੱਠਾ ਕਰਨਾ ਆਪਾਂ, ਪਹਿਲਾਂ ਰਿਵਾਜ ਸੀ ਜਿਹਨੂੰ ਡਾਲੀ ਕਹਿੰਦੇ ਆ, ਗਜਾ ਕਰਨਾ, ਪਿੰਡ ਦੇ ਵਿੱਚੋਂ ਗਜਾ ਇਕੱਠਾ ਕਰਕੇ ਰੋਟੀ ਇਕੱਠੀ ਕਰਕੇ ਫਿਰ ਖਾਣੀ, ਸਵੇਰ ਹੋਣੀ।
ਤੁਸੀਂ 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 ਕਰਦੇ ਰਹੇ
ਹਾਂਜੀ, ਬਿਲਕੁਲ ਬਿਲਕੁਲ। ਅੱਜ ਵੀ ਚਲੋ ਕਿਤੇ ਨਾ ਕਿਤੇ ਬਹੁਤ ਘੱਟ ਹੋ ਗਿਆ ਟਰੈਂਡ ਇਹ, ਪਹਿਲਾਂ ਬੜਾ ਜ਼ਿਆਦਾ ਸੀ।
ਹੈ, ਹੁਣ ਵੀ ਹੈ।
ਹਾਂ, ਅਤੇ ਅਸੀਂ ਸਵੇਰੇ ਜਦੋਂ ਹੋਣੀ, ਅੱਜ ਕੱਲ੍ਹ ਦੇ ਬੱਚੇ ਤਾਂ ਸਵੇਰੇ ਉੱਠਣਾ ਬੜਾ ਔਖਾ ਹੋ ਜਾਂਦਾ। ਅਸੀਂ ਪਹਿਲਾਂ ਸਵੇਰੇ ਉੱਠ ਕੇ ਸਾਰੇ ਪਿੰਡ ਦੇ ਵਿੱਚੋਂ ਦੁੱਧ ਦੀ ਗਜਾ ਕਰਨੀ, ਕਿਉਂਕਿ ਮੰਨ ਕੇ ਚੱਲੋ ਅਗਰ ਚਾਰ ਪੰਜ ਸੌ ਘਰ ਹੈ ਪਿੰਡ ਦੇ ਵਿੱਚ, ਤਾਂ ਤਕਰੀਬਨ ਡੇਢ ਘੰਟਾ ਮੇਰੇ ਬ੍ਰਦਰ ਹੈ ਵੱਡੇ, ਉਹ ਵੀ ਹੁੰਦੇ ਸੀ, ਮੈਂ ਵੀ, ਇੱਕ ਅੱਧੇ ਪਿੰਡ 'ਚ ਉਹਨਾਂ ਨੇ ਜਾਣਾ ਅਤੇ ਅੱਧੇ ਪਿੰਡ 'ਚ ਮੈਂ ਜਾਣਾ, ਅਤੇ ਦੋਵੇਂ ਜਣੇ ਕੈਨੀਆਂ ਫੜੀਆਂ ਹੋਣੀਆਂ, ਡੋਲੂ ਇੱਦਾਂ ਬਾਂਹ ਦੇ ਵਿੱਚ ਪਾਏ ਹੋਣੇ ਅਤੇ ਪਿੰਡ ਦੇ ਵਿੱਚ ਜਾਣਾ, ਸਤਿਨਾਮ ਜੀ, ਵਾਹਿਗੁਰੂ ਜੀ ਐਵੇਂ ਬੋਲਣਾ, ਫਿਰ ਕਿਸੇ ਨੇ ਦੁੱਧ ਪਾਉਣਾ, ਰੋਟੀ ਦੇਣੀ। ਸੋ ਪਹਿਲਾਂ ਘੰਟਾ ਡੇਢ ਘੰਟਾ ਪੂਰੀ ਪਿੰਡ ਦੀ ਫਿਰਨੀ ਕਰਕੇ ਫਿਰ ਅਸੀਂ ਸਕੂਲ ਜਾਂਦੇ ਸੀ।
ਹੂੰ ਹੂੰ
ਸੋ ਉੱਥੋਂ ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਕਸਕ ਰਹਿੰਦੀ ਹੈ, ਜਦੋਂ ਪਿੰਡ ਦੇ ਵਿੱਚ ਕਿਸੇ ਦਾ ਟਰੈਕਟਰ ਦੇਖ ਲੈਣਾ, ਕਿਸੇ ਦੀ ਗੱਡੀ ਦੇਖ ਲੈਣੀ, ਅਤੇ ਮਨ ਦੇ ਵਿੱਚ ਆਉਣਾ ਯਾਰ ਵੀ ਸਾਡਾ ਵੀ ਇੱਦਾਂ ਕੁਛ ਹੋਏਗਾ ਕਦੀ। ਅਤੇ ਬਸ ਇੱਕ ਮਨ ਦੀ ਇੱਛਾ ਸੀ ਵੀ ਪਰਿਵਾਰ ਨੂੰ, ਮੈਂ ਇਹ ਨਹੀਂ ਕਹਾਂਗਾ ਕਿ ਉਹ ਦਲਦਲ ਹੈ, ਕਿਉਂਕਿ ਉਹ ਗੁਰੂ ਘਰ ਦੀ ਸੇਵਾ ਸੀ, ਬਟ ਉੱਥੇ ਦਲਦਲ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਕੋਈ ਮਤਲਬ ਕਿ ਗਲਤ ਵਿਵਹਾਰ ਗ੍ਰੰਥੀਆਂ ਨਾਲ ਕੀਤੇ ਜਾਂਦੇ ਨੇ, ਹੈ ਨਾ। ਮੈਂ ਉਸ ਟੋਪਿਕ 'ਤੇ ਜ਼ਿਆਦਾ ਜਾਣਾ ਨਹੀਂ ਚਾਹੁੰਦਾ, ਬਟ ਇਹ ਹੈ ਵੀ
ਪਰ ਇਹ ਹੁੰਦਾ ਗ੍ਰੰਥੀ ਬਹੁਤ ਸਾਰੇ ਮਸਲੇ ਵੀ ਉਠਾਉਂਦੇ ਵੀ ਸਾਨੂੰ ਇੱਕ ਆਮ ਚੱਲਦਾ ਕਿ ਸਭ ਤੋਂ ਸਤਿਕਾਰ ਤਾਂ ਉਹਦਾ ਗ੍ਰੰਥੀ ਦਾ, ਸਾਰੇ ਪਿੰਡ ਨੂੰ ਗਿਆਨ ਉਹਨਾਂ ਨੇ ਦੇਣਾ, ਗੁਰੂ ਸਾਹਿਬ ਨੂੰ ਗੁਰੂ ਸਾਹਿਬ ਨੂੰ ਜਾਣੂ ਨਵੀਂ ਪੀੜ੍ਹੀ ਉਹਨਾਂ ਨੇ ਕਰਨਾ, ਪਰ ਉਹਨਾਂ ਦੀਆਂ ਤਨਖਾਹਾਂ ਹੀ ਨਹੀਂ ਸੀ ਵਿਚਾਰਿਆਂ ਦੀਆਂ।
ਬਿਲਕੁਲ ਜੀ, ਹਾਂਜੀ।
ਹੁਣ ਤੱਕ ਵੀ ਉਹ ਧਰਨੇ ਲਾਉਂਦੇ ਨੇ ਐਸਜੀਪੀਸੀ 'ਚ।
ਅੱਜ ਵੀ ਸਰ ਕੋਈ ਗ੍ਰੰਥੀ ਨਹੀਂ ਚਾਹੇਗਾ ਕਿ ਮੇਰਾ ਬੱਚਾ ਵੀ ਗ੍ਰੰਥੀ ਬਣੇ। ਪੁਲਿਸ ਵਾਲਾ ਜ਼ਰੂਰ ਚਾਹੇਗਾ ਕਿ ਮੇਰਾ ਬੇਟਾ ਪੁਲਿਸ ਵਾਲਾ ਬਣੇ, ਹੈ ਨਾ, ਜਾਂ ਕੋਈ ਜੇਈ ਹੈ ਜਾਂ ਕੁਛ ਵੀ ਹੈ, ਉਹ ਚਾਹੁੰਦੇ ਨੇ ਕਿ ਯਾਰ ਗੌਰਮੈਂਟ ਜੋਬ ਲੱਗੇ ਬੱਚੇ ਦੀ, ਜੋ ਮੈਂ ਹੈਗਾ ਬੱਚਾ ਬਣੇ। ਕੋਈ ਗ੍ਰੰਥੀ ਐਸਾ ਨਹੀਂ ਹੈਗਾ ਜਿਹੜਾ ਇਹ ਸੋਚੇ ਕਿ ਹਾਂ ਕਿ ਮੇਰਾ ਬੱਚਾ ਗ੍ਰੰਥੀ ਬਣੇ। ਜੇ ਕਿਸੇ ਗ੍ਰੰਥੀ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਹੈ ਤਾਂ ਉਹ ਜਵਾਈ ਵੀ ਇੱਦਾਂ ਦਾ ਨਹੀਂ ਲੱਭਦਾ ਕਿ ਉਹ ਗ੍ਰੰਥੀ ਹੋਵੇ। ਉਹ ਸੋਚਦੇ ਨੇ ਯਾਰ ਕੋਈ ਵੱਖਰਾ ਬਿਜ਼ਨਸ ਹੋਵੇ, ਤਾਂ ਕਿ ਵੀ ਹੌਲੀ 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 ਅੱਜ ਕੱਲ੍ਹ ਕੋਈ ਵੀ ਅਗਰ ਗ੍ਰੰਥੀ ਦੀ ਲਾਈਨ 'ਚ ਹੈਗਾ, ਉਹ ਨਿਕਲਣ ਦੀ ਉਹ ਕੋਸ਼ਿਸ਼ ਕਰ ਰਿਹਾ।
ਹੂੰ ਹੂੰ
ਅਸੀਂ ਵੀ ਚਲੋ ਪਰਮਾਤਮਾ ਦੀ ਕਿਰਪਾ ਲਾ ਲਓ, ਕੁਛ ਵੀ ਲਾ ਲਓ, ਕਿਸੇ ਨਾ ਕਿਸੇ ਤਰੀਕੇ ਨਿਕਲੇ।
ਅੱਛਾ, ਤੁਹਾਨੂੰ ਵੀ ਉਦੋਂ ਇਸ ਤਰ੍ਹਾਂ ਦੇ, ਮੈਂ ਚਲੋ ਸਪੈਸੀਫਿਕ ਘਟਨਾ ਤੇ ਨਹੀਂ, ਉਹ ਦੌਰ 'ਚ ਬਚਪਨ 'ਚ ਤੁਸੀਂ ਵੀ ਦੇਖਿਆ ਕਿ ਜਿਵੇਂ ਤੁਸੀਂ ਬਿਆਨ ਕੀਤਾ ਕਿ ਤੁਹਾਡੇ ਪਿਤਾ ਜੀ ਨਾਲ ਵੀ ਕੁਛ ਅਜਿਹੀਆਂ ਚੀਜ਼ਾਂ, ਮਤਲਬ ਜਿਹੜੀ ਪੋਲਿਟਿਕਸ ਹੁੰਦੀ ਹੁੰਦੀ ਹੈ ਗੁਰਦੁਆਰਿਆਂ ਦੀ, ਜਿਵੇਂ ਕੀ ਹੋਇਆ?
ਹੁੰਦੀ ਹੈ ਜੀ, ਬਹੁਤ ਕੁਛ ਹੋਇਆ ਗੁਰੂ ਘਰ ਦੇ ਵਿੱਚ। ਦੇਖੋ, ਛੋਟੀ ਛੋਟੀਆਂ ਚੀਜ਼ਾਂ ਜੋ ਅਸੀਂ ਫੇਸ ਕਰਦੇ ਸੀ, ਮੰਨ ਕੇ ਚੱਲੋ ਹੁਣ ਗੁਰਦੁਆਰੇ ਆਪਾਂ ਜੇ ਕਿਸੇ ਨੂੰ ਗ੍ਰੰਥੀ ਰੱਖਿਆ ਹੋਇਆ ਤਾਂ ਆਪਾਂ ਉਸ ਗ੍ਰੰਥੀ ਤੋਂ ਪਿੰਡ ਦੇ ਵਿੱਚ ਜਿਹੜੇ ਪ੍ਰਧਾਨ ਹੁੰਦੇ ਨੇ ਜਾਂ ਜੋ ਵੀ ਕਮੇਟੀ ਮੈਂਬਰ ਹੁੰਦੇ ਨੇ, ਕੀ ਉਮੀਦ ਕਰਦੇ ਨੇ ਕਿ ਯਾਰ ਝਾੜੂ ਨਹੀਂ ਲੱਗਿਆ ਹੋਇਆ। ਇੱਕ ਪਾਸੇ ਆਪਾਂ ਉਹਨਾਂ ਦੇ ਪੈਰ ਛੂਹਣ ਦਾ ਇੱਕ ਆਸ਼ੀਰਵਾਦ ਲੈਂਦੇ ਹਾਂ, ਸਤਿਕਾਰ ਦਿੰਦੇ ਹਾਂ, ਦੂਜੇ ਪਾਸੇ ਉੱਥੇ ਟੌਂਟਬਾਜ਼ੀਆਂ ਇਹ ਹੁੰਦੀਆਂ ਨੇ, ਗਿਆਨੀ ਜੀ ਇੱਥੇ ਖਲਾਰਾ ਪਿਆ ਹੋਇਆ ਇੱਥੇ।
ਆਬਵੀਅਸ ਸਤਿਕਾਰ ਦਿੰਦੇ ਆ, ਸਤਿਕਾਰ।
ਉਹ ਗਿਆਨੀ ਲੋਕਾਂ ਵਾਸਤੇ ਹੈ, ਪ੍ਰਧਾਨਾਂ ਵਾਸਤੇ ਉਹ ਨੌਕਰ ਹੈ। ਜਿਹੜੀ ਉੱਥੇ ਕਮੇਟੀ ਹੁੰਦੀ ਹੈ ਉਹਨਾਂ ਵਾਸਤੇ ਇੱਕ ਵਰਕਰ ਹੈ ਬਸ, ਜਿਹਨੇ ਝਾੜੂ ਵੀ ਲਾਉਣਾ, ਜਿਹਨੇ ਗੁਰਦੁਆਰੇ ਦੀ ਸਫਾਈ ਵੀ ਰੱਖਣੀ ਹੈ, ਸਾਰਾ ਕੁਛ ਕਰਨਾ। ਵੀ ਇੱਕ ਗ੍ਰੰਥੀ ਦੀ ਡਿਊਟੀ ਇਕੱਲਾ ਪਾਠ ਕਰਨਾ ਨਹੀਂ ਰਹਿ ਜਾਂਦੀ। ਉਹ ਗ੍ਰੰਥੀ ਦੀ ਡਿਊਟੀ ਮਤਲਬ ਕਿ ਜੇ ਕੁਛ ਮਾੜਾ ਹੋ ਗਿਆ ਉੱਥੇ ਤਾਂ ਜ਼ਿੰਮੇਵਾਰ ਗ੍ਰੰਥੀ ਹੈ।
ਕਿਉਂਕਿ ਗ੍ਰੰਥੀ ਨੇ ਦਿਨ 'ਚ ਸੌਣਾ ਵੀ ਹੈ, ਠੀਕ ਹੈ ਨਾ, ਰੈਸਟ ਵੀ ਕਰਨੀ ਹੈ, ਜਾਗਣਾ ਵੀ ਹੈ, ਕੋਈ ਮੰਨ ਕੇ ਚਲੋ ਗੁਰੂ ਘਰ ਪਾਠ ਵੀ ਕਰਨਾ ਹੈ। ਮੈਨੂੰ ਐਕਚੁਅਲੀ ਦੱਸਣਾ ਨਹੀਂ ਆ ਰਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹਨਾਂ ਨੂੰ ਆਪਾਂ ਐਕਸਪਲੇਨ ਨਹੀਂ ਕਰ ਸਕਦੇ, ਹੈ ਨਾ। ਜਿਵੇਂ ਮੰਨ ਕੇ ਚੱਲੋ ਹੁਣ ਕੋਈ ਖਲਾਰਾ ਪਿਆ ਹੋਇਆ, ਕੋਈ ਝਾੜੂ ਲਾਉਣ ਵਾਲਾ ਜਾਂ ਕੁਛ ਵੀ ਕਰਨ ਵਾਲਾ, ਅਤੇ ਆ ਕੇ ਕੋਈ ਬੰਦਾ ਟੋਕ ਦੇਵੇ ਜਿਹਨੂੰ ਕੋਈ ਘਰ ਨਹੀਂ ਪੁੱਛਦਾ, ਉਹ ਆ ਕੇ ਗ੍ਰੰਥੀ ਦੇ ਆ ਕੇ ਗਲ ਪੈ ਜਾਵੇ, ਯਾਰ ਆਹ ਚੀਜ਼ ਐਵੇਂ ਕਿਉਂ ਕਰੀ ਹੋਈ ਹੈ, ਹੈ ਨਾ। ਅਤੇ ਉੱਥੇ ਫਿਰ ਕਿਤੇ ਨਾ ਕਿਤੇ ਬਸ ਉਹਨੂੰ ਗਾਲਾਂ ਕੱਢਣ ਨੂੰ ਨਹੀਂ ਜੀਅ ਕਰਦਾ, ਉਦੋਂ ਐਂ ਹੁੰਦਾ ਯਾਰ ਵੀ ਕਦੋਂ ਨਿਕਲਾਂਗੇ ਇੱਥੋਂ ਵੀ। ਇਸ ਇਸ
ਇਸੇ ਟੀਸ ਨੇ ਇਸੇ ਟੀਸ ਨੇ ਤੁਹਾਨੂੰ ਗੁਰਦੁਆਰਾ ਸਾਹਿਬ ਚੋਂ ਕੱਢਿਆ ਜਾਂ ਨਿਕਲੇ?
ਬਿਲਕੁਲ। ਦੇਖੋ, ਅਸੀਂ ਜਦੋਂ ਯੂਕੇ ਗਏ ਸੀ ਉੱਥੇ ਵੀ ਗੁਰੂ ਘਰ ਦੇ ਵਿੱਚ ਅਸੀਂ ਸੇਵਾ ਕਰਦੇ ਰਹੇ ਹਾਂ ਕਾਫੀ ਟਾਈਮ, ਬਟ ਉੱਥੇ ਕੀ ਹੋਇਆ ਕਿ ਸਵੇਰੇ ਸਵੇਰੇ ਸੁੱਤੇ ਪਏ ਸੀ, ਜਿਵੇਂ ਬੱਚਾ ਸੀ ਮੈਂ, ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ, ਅਤੇ ਉੱਥੇ ਇੱਕ ਪ੍ਰਧਾਨ ਨੇ ਕੀ ਕੀਤਾ, ਸਵੇਰੇ ਉੱਠਣਾ ਸੀ ਅਤੇ ਮੈਂ ਲੇਟ ਹੋ ਗਿਆ, ਨੀਂਦ ਜਿਵੇਂ ਬੱਚੇ ਨੂੰ ਬੜੀ ਪਿਆਰੀ ਹੁੰਦੀ ਹੈ ਕਈ ਵਾਰੀ, ਹੈ ਨਾ, ਅਤੇ ਮੈਨੂੰ ਲੱਤ ਮਾਰ ਕੇ ਜਿਵੇਂ ਉਠਾਇਆ ਸੀ, ਐਵੇਂ ਪੈਰ ਦੇ ਨਾਲ ਮਤਲਬ ਕਿ ਮਾਰਿਆ ਮੇਰੇ ਮੋਢੇ 'ਤੇ, ਮੈਨੂੰ ਉਠਾਇਆ ਅਤੇ ਮੇਰੇ ਕੋਲ ਵੀ ਖੁਰਚਣਾ ਪਿਆ ਸੀ ਅਤੇ ਮੈਂ ਉਹਦੇ ਸਿਰ 'ਚ ਮਾਰਿਆ ਗੁੱਸੇ ਦੇ ਵਿੱਚ। ਅਤੇ ਉਸ ਤੋਂ ਅਗਲਾ ਦਿਨ ਮੈਨੂੰ ਨਹੀਂ ਪਤਾ ਵੀ ਮੈਂ ਮੇਰੇ ਦਿਮਾਗ 'ਚ ਕੀ ਕੁਛ ਆਇਆ, ਮੈਂ ਕਿਹਾ ਯਾਰ ਕਰਨਾ ਹੀ ਨਹੀਂ ਇਹ ਕੰਮ, ਬਿਲਕੁਲ ਨਹੀਂ ਕਰਨਾ, ਵੀ ਸਤਿਕਾਰ ਹੀ ਨਹੀਂ ਹੈ ਕੋਈ, ਪੁੱਛਦਾ ਹੀ ਨਹੀਂ ਹੈ ਕੋਈ। ਮੈਨੂੰ ਇਹ ਸੀ ਵੀ ਯਾਰ ਇੰਡੀਆ ਦੇ ਵਿੱਚ ਗੁਰਦੁਆਰਿਆਂ ਦਾ ਪੰਜਾਬ 'ਚ ਇਹ ਹਾਲ ਚਲੋ ਹੈਗਾ, ਬਾਹਰ ਗੁਰਦੁਆਰਿਆਂ ਦਾ ਹਾਲ ਵਧੀਆ ਹੋਏਗਾ, ਕਿਉਂਕਿ ਫਾਦਰ ਸਾਹਿਬ ਠੰਡੇ ਸੁਭਾਅ ਦੇ ਰਹੇ ਨੇ ਸ਼ੁਰੂ ਤੋਂ, ਉਹਨਾਂ ਨੇ ਕਦੀ ਜ਼ਿਆਦਾ ਗਰਮੀ ਨਹੀਂ ਦਿਖਾਈ, ਕਦੀ ਮਤਲਬ ਕਿ ਸ਼ਿਕਾਇਤ ਨਹੀਂ ਕੀਤੀ ਕਿਸੇ ਨਾਲ, ਬੜਾ ਠੰਡਾ ਸੁਭਾਅ ਰਿਹਾ ਉਹਨਾਂ ਦਾ। ਅਤੇ ਜਿਹੜਾ ਕੋਈ ਸਾਡੇ ਵਰਗੇ ਕੋਈ ਗਰਮ ਖੂਨ ਹੈ ਜਾਂ ਕੁਛ ਵੀ, ਜਿਵੇਂ ਉਮਰ ਉਹੋ ਜਿਹੀ ਸੀ, ਅਤੇ ਸਾਨੂੰ ਮੈਨੂੰ ਇੰਨਾ ਗਲਤ ਲੱਗਿਆ ਯਾਰ ਵੀ ਕਿਸੇ ਨੂੰ ਲੱਤ ਮਾਰ ਕੇ ਉਠਾਉਣਾ ਇੱਕ ਬੜੀ ਵੱਡੀ ਮਤਲਬ ਕਿ ਗੱਲ ਹੋ ਜਾਂਦੀ ਹੈ। ਉਸ ਦਿਨ ਤੋਂ ਬਾਅਦ ਮੈਂ ਪੂਰੀ ਗੰਢ ਬੰਨ੍ਹ ਲਈ ਕਿ ਯਾਰ ਨਹੀਂ ਯਾਰ ਮੈਂ ਮੈਂ ਇਹ ਕੰਮ ਨਹੀਂ ਕਰਨਾ। ਮੈਂ ਫਿਰ ਇੰਗਲੈਂਡ ਦੇ ਵਿੱਚ ਹੀ ਉੱਥੇ ਕੰਸਟਰਕਸ਼ਨ ਦਾ ਕੰਮ ਸ਼ੁਰੂ ਕੀਤਾ। ਉੱਥੋਂ ਕਰਦੇ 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 ਪਤਾ ਹੀ ਨਹੀਂ ਲੱਗਿਆ ਵੀ ਕਦੋਂ ਇਸ ਲਾਈਨ ਦੇ ਵਿੱਚ ਪੈ ਗਏ ਅਤੇ ਇਹ ਸਿਲਸਿਲਾ ਸਾਰਾ ਸ਼ੁਰੂ ਹੋ ਗਿਆ।
ਬਿਜ਼ਨਸਮੈਨ ਹੋਣ ਦੀ ਤਾਕਤ ਤੁਹਾਨੂੰ ਲੱਗਦਾ ਉਹ ਜਿਹੜਾ ਇੱਕ ਰਿਸ਼ਤਾ ਗੁਰੂ ਸਾਹਿਬ ਦੇ ਨਾਲ ਰਿਹਾ, ਜਿਹੜੀ ਕੋਈ ਤਾਂ ਐਨਰਜੀ ਹੁੰਦੀ ਹੈ ਨਾ ਜਿਹੜੀ ਸਾਨੂੰ ਅੱਗੇ ਲੈ ਕੇ ਜਾਂਦੀ ਹੈਗੀ, ਤੁਹਾਨੂੰ ਕੀ ਲੱਗਦਾ ਹੈਗਾ ਜਦੋਂ ਤੁਸੀਂ ਐਸਟੈਬਲਿਸ਼ ਹੋਏ, ਜਦੋਂ ਤੁਸੀਂ ਬਿਜ਼ਨਸ ਕਰਨ?
ਹਾਂਜੀ ਹਾਂ, ਮੇਰੇ ਫਾਦਰ ਸਾਹਿਬ ਦੀ ਦਿਲੋਂ ਜਿਹੜੀ ਸੇਵਾ ਕੀਤੀ ਹੋਈ, ਮੇਰੇ ਫਾਦਰ ਸਾਹਿਬ ਦੀ ਮਿਹਨਤ, ਸਟਰਗਲ, ਅਤੇ ਮਤਲਬ ਕਿ ਉਹਨਾਂ ਨੇ ਕਦੀ ਵੀ ਜਿਹਨੂੰ ਵੀ ਮਿਲਦੇ ਨੇ ਨਾ, ਉਹ ਇੰਨਾ ਠੰਡਾ ਸੁਭਾਅ ਹੈ, ਇੰਨੀ ਸੇਵਾ ਲਗਨ ਹੈ। ਅਸੀਂ ਹਮੇਸ਼ਾ ਇਹ ਸੋਚਦੇ ਹਾਂ ਵੀ ਉਹਨਾਂ ਦੀ ਸੇਵਾ ਕਰਕੇ ਲਾ ਲਓ ਜਾਂ ਉਹਨਾਂ ਕਰਕੇ ਲਾ ਲਓ, ਅਸੀਂ ਅੱਜ ਵੀ ਜੇ ਕਿਤੇ ਗੁਰੂ ਘਰ ਦੇ ਵਿੱਚ ਅਸੀਂ ਕਿਤੇ ਦਿਲੋਂ ਸੇਵਾ ਕਰੀ ਹੈ ਨਾ, ਤਾਂ ਅਸੀਂ ਅੱਜ ਸਮਝ ਲਓ ਕਿ ਆਨੰਦ ਲੈ ਰਹੇ ਹਾਂ, ਬੱਚੇ ਵੀ ਮਜ਼ੇ ਦੇ ਵਿੱਚ ਨੇ, ਪਰਿਵਾਰ ਸੁੱਖ ਲੈ ਰਿਹਾ। ਜੋ ਚੀਜ਼ਾਂ ਅਸੀਂ ਲੋਕਾਂ ਦੀਆਂ ਦੇਖਦੇ ਸੀ ਉਸ ਤੋਂ ਵੱਧ ਕੇ ਪਰਮਾਤਮਾ ਨੇ ਦਿੱਤਾ ਹੋਇਆ, ਅੱਛਾ ਲਾਈਫ ਸਟਾਈਲ ਦਿੱਤਾ ਹੋਇਆ, ਹੈ ਨਾ।
ਹੂੰ ਹੂੰ
ਅਤੇ ਇਹ ਚੀਜ਼ਾਂ ਦੀ ਤਾਂ ਮੈਂ ਕਦੀ ਉਮੀਦ ਕਰ ਹੀ ਨਹੀਂ ਸਕਦਾ ਸੀ, ਕਦੀ ਵੀ ਨਹੀਂ ਸੀ ਕਰ ਸਕਦਾ ਸੀ। ਫਿਰ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਜੇ ਕੋਈ ਦਿਲੋਂ ਸੇਵਾ ਕਿਤੇ ਕਰੀ ਹੈ, ਉਹ ਸਾਡੇ ਕਿਤੇ ਨਾ ਕਿਤੇ ਕੰਮ ਆ ਰਹੀ ਹੈ।
ਇਹ ਵੀ ਇੱਥੋਂ ਹੀ ਮਿਲਿਆ ਕਿ ਇਮੀਗ੍ਰੇਸ਼ਨ ਵਾਲਿਆਂ ਤੇ ਬਾਰੇ ਇਹ ਕਿਹਾ ਜਾਂਦਾ ਕਿ ਇਮੀਗ੍ਰੇਸ਼ਨ ਵਾਲੇ ਤਾਂ ਲੁੱਟ ਕੇ ਖਾ ਜਾਂਦੇ ਨੇ, ਤੇ ਤੁਸੀਂ ਹੋ, ਤੁਸੀਂ ਪਚਵੰਜਾ ਸੌ ਰੁਪਏ ਚ ਅਮਰੀਕਾ ਵੀ ਭੇਜਦੇ ਹੋ, ਪਚਵੰਜਾ ਸੌ ਰੁਪਏ ਚ ਕੈਨੇਡਾ ਵੀ, ਤੁਸੀਂ ਦਾਅਵਾ ਕਰਦੇ ਹੋ ਕਿ ਮੈਂ ਪਚਵੰਜਾ ਸੌ ਰੁਪਏ ਚ ਭੇਜਦਾ ਲੋਕਾਂ ਨੂੰ, ਇਹ ਸਮਝਾਓ।
ਹਾਂਜੀ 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 ਹਾਂ ਹਾਂਜੀ ਹਾਂ ਬਿਲਕੁਲ। ਮੈਂ ਦੇਖੋ, ਮੈਂ ਸ਼ੁਰੂ ਤੋਂ ਲੈ ਕੇ ਜਦੋਂ ਵੀ ਇਮੀਗ੍ਰੇਸ਼ਨ ਦਾ ਜਿਵੇਂ ਕੰਮ ਸ਼ੁਰੂ ਕੀਤਾ ਸੀ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਤਾ ਹੀ ਨਹੀਂ ਸੀ ਕਿ ਪੈਸੇ ਲੈਂਦੇ ਆ ਵੀ ਲੈਣੇ ਹੁੰਦੇ ਨੇ, ਹੈ ਨਾ, ਅਤੇ ਅਸੀਂ ਡਰਦੇ ਡਰਦੇ ਪੈਸੇ ਮੰਗਦੇ ਸੀ ਉਦੋਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਮਾਰਕੀਟ 'ਚ ਕੀ ਹੁੰਦਾ।
ਅਸੀਂ ਡਰਦੇ ਡਰਦੇ ਕਹਿ ਦੇਣਾ, ਚੱਲ ਯਾਰ ਦਸ ਹਜ਼ਾਰ ਦੇ ਦੇ, ਕੋਈ ਗੱਲ ਨਹੀਂ। ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਹਾਂ ਯਾਰ ਪੰਜਾਹ ਹਜ਼ਾਰ ਵੀ ਲੈ ਸਕਦੇ ਹਾਂ। ਫਿਰ ਜਦੋਂ ਜੋ ਥੋੜ੍ਹਾ ਜਿਹਾ ਹੋਰ ਗਹਿਰਾਈ 'ਚ ਜਾ ਕੇ ਦੇਖਿਆ, ਕਿਉਂਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਨਾ ਉਦੋਂ ਥੋੜ੍ਹੀ ਥੋੜ੍ਹੀ ਨਿਊਜ਼ ਆਉਣੀਆਂ ਸ਼ੁਰੂ ਹੋ ਗਈਆਂ ਸੀ, ਬਾਰਾਂ ਤੇਰਾਂ ਵਿੱਚ ਸੌਰੀ, ਕਿ ਹਾਂ ਯਾਰ ਫਲਾਣੇ ਨਾਲ ਫਰੋਡ ਹੋ ਗਿਆ, ਫਲਾਣੇ ਨਾਲ ਫਰੋਡ ਹੋ ਗਿਆ। ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ, ਉਦੋਂ ਹੀ ਲੋਕਾਂ ਦੇ ਕਾਰਨਾਮੇ ਬਾਹਰ ਆਏ ਜ਼ਿਆਦਾਤਰ। ਅਤੇ ਉਦੋਂ ਫਿਰ ਮੈਨੂੰ ਪਤਾ ਲੱਗਿਆ ਕਿ ਯਾਰ ਮਾਰਕੀਟ ਦੇ ਵਿੱਚ ਇੱਦਾਂ ਦਾ ਧੰਦਾ ਬਹੁਤ ਚੱਲਦਾ ਕਿ ਯਾਰ ਵੀ ਵੀਹ ਵੀਹ ਲੱਖ ਰੁਪਈਆ, ਪੱਚੀ ਪੱਚੀ ਲੱਖ ਰੁਪਈਆ ਛੋਟੀ ਜਿਹੀ ਗੱਲ ਦਾ ਲੋਕ ਲੈਂਦੇ ਨੇ। ਤਾਂ ਫਿਰ ਮੈਂ ਕਿਸੇ ਨਾਲ ਲੜਨਾ ਸਹੀ ਨਹੀਂ ਸਮਝਿਆ। ਮੈਂ ਸੋਚਿਆ ਵੀ ਯਾਰ ਮੈਨੂੰ ਕਰਨਾ ਆਉਂਦਾ ਇਹ ਕੰਮ, ਕਿਉਂ ਨਾ ਮੈਂ ਆਪਣੇ ਹਿਸਾਬ ਨਾਲ ਘੱਟ ਪੈਸਿਆਂ ਦੇ ਵਿੱਚ ਲੋਕਾਂ ਦੇ ਵੀਜ਼ੇ ਲਵਾਉਣੇ ਸ਼ੁਰੂ ਕਰੀਏ। ਫਿਰ ਮੈਂ ਪਚਵੰਜਾ ਸੌ ਰੁਪਏ ਦੇ ਵਿੱਚ ਲਵਾਉਣਾ ਸ਼ੁਰੂ ਕੀਤਾ, ਅੱਜ ਵੀ ਕਰਾ ਰਿਹਾ, ਪਚਵੰਜਾ ਸੌ ਫੀਸ ਹੈ ਮੇਰੀ। ਅਤੇ ਕਿਸੇ ਨੇ ਵੀ ਕੈਨੇਡਾ ਦਾ ਟੂਰਿਸਟ ਵੀਜ਼ਾ ਕਰਨਾ ਹੈ, ਯੂਰਪ ਦਾ ਕਰਨਾ ਹੈ, ਬੜੇ ਆਰਾਮ ਨਾਲ ਕਰ ਰਹੇ ਹਾਂ ਔਰ ਲੱਗਦੇ ਨੇ ਵੀਜ਼ੇ, ਕਿਉਂਕਿ ਪ੍ਰੋਫਾਈਲਰ ਹਾਂ, ਵੀ ਆਰ ਓਨਲੀ ਪ੍ਰੋਫਾਈਲਰ, ਹੈ ਨਾ। ਅਸੀਂ ਫਾਈਲ ਤਿਆਰ ਕਰਕੇ ਐਮਬੈਸੀ ਤੱਕ ਪਹੁੰਚਾਉਣੀ ਹੈ, ਐਮਬੈਸੀ ਨੇ ਵੀਜ਼ਾ ਦੇਣਾ। ਵੀਜ਼ਾ ਦੇਣ ਦਾ ਕੰਮ ਕਿਸੇ ਵੀ ਏਜੰਟ ਦਾ ਨਹੀਂ ਹੈ, ਵੀਜ਼ਾ ਐਮਬੈਸੀ ਨੇ ਦੇਣਾ।
ਹੂੰ ਹੂੰ
ਅਸਾਂ ਏਜੰਟ ਦਾ ਕੀ ਕੰਮ ਹੁੰਦਾ ਕਿ ਉਹਨੇ ਸਲਾਹ ਸਹੀ ਦੇਣੀ ਹੈ, ਫਾਈਲ ਤਿਆਰ ਕਰਕੇ ਐਮਬੈਸੀ ਤੱਕ ਪਹੁੰਚਾਉਣੀ ਹੈ, ਚਾਹੇ ਉਹ ਸਟੱਡੀ ਵੀਜ਼ਾ ਹੈ, ਚਾਹੇ ਉਹ ਟੂਰਿਸਟ ਵੀਜ਼ਾ। ਅਤੇ ਅਗਰ ਅਸੀਂ ਉਸ ਕੰਮ ਨੂੰ ਸਹੀ ਤਰੀਕੇ ਨਾਲ ਨਿਭਾ ਦਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਵਧੀਆ ਕੋਈ ਹੋਰ ਕੰਮ ਹੈਗਾ।
ਪਚਵੰਜਾ ਸੌ ਰੁਪਏ 'ਚ ਕਿੰਨੇ ਲੋਕ ਭੇਜਤੇ ਹੁਣ ਤੱਕ?
ਬਹੁਤ ਸਾਰੇ ਲੋਕ ਗਏ ਆ ਜੀ, ਤਕਰੀਬਨ ਅਣਗਿਣਤ ਲੋਕਾਂ ਦੇ ਵੀਜ਼ੇ ਲੱਗੇ ਆ, ਰਿਫਿਊਜ਼ ਵੀ ਹੋਏ ਨੇ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜਾ ਆ ਗਿਆ ਵੀਜ਼ਾ ਲੱਗ ਗਿਆ, ਰਿਫਿਊਜ਼ ਵੀ ਹੁੰਦੇ ਨੇ, ਲੱਗਦੇ ਵੀ ਨੇ, because ਇੱਕ ਰੇਸ਼ੋ ਹੁੰਦੀ ਹੈ। ਜੇ ਆਪਾਂ ਦਸ ਫਾਈਲਾਂ ਲਾਈਆਂ, ਹੋ ਸਕਦਾ ਛੇ ਸੱਤ ਦੇ ਵੀਜ਼ੇ ਆ ਜਾਣ ਵਿੱਚੋਂ, ਹੋ ਸਕਦਾ ਪੰਜ ਦੇ ਹੀ ਆਉਣ। ਬਟ ਇਹ ਆ ਵੀ ਆਪਦੇ ਆਪ ਨੂੰ ਇੱਕ ਸਹੀ ਸਾਬਤ ਕਰਨ ਪਿੱਛੇ ਆਪਾਂ ਕਹੀ ਜਾਈਏ ਕਿ ਨਾ ਜੀ ਮੇਰਾ ਤਾਂ ਕੰਮ ਬੜਾ ਟੌਪ ਕਲਾਸ ਹੈ, ਇਹ ਤਾਂ ਇੱਕ ਇੱਕ ਜਿਹੜਾ ਜੈਨੂਅਨ ਕੰਮ ਉਹ ਇਹੀ ਹੈ ਕਿ ਸਾਡਾ ਜਦੋਂ ਕੰਮ ਹੀ ਫਾਈਲ ਤਿਆਰ ਕਰਕੇ ਦੇਣਾ, ਅਸੀਂ ਵੀਜ਼ੇ ਦੀ ਕਿਉਂ ਮਤਲਬ ਕਿ ਧੌਂਸ ਕਿਉਂ ਮਾਰੀਏ ਕਿ ਯਾਰ ਅਸੀਂ ਵੀਜ਼ਾ ਲਵਾ ਕੇ ਹੀ ਦੇਣਾ, ਜਾਂ ਮੈਂ ਕਿਉਂ ਵਡਿਆਈ ਕਰਾਂ ਕਿ ਵੀਜ਼ੇ ਬੜੇ ਲੱਗਦੇ ਨੇ। ਵੀਜ਼ਾ ਲਵਾਉਣ ਦਾ ਤਾਂ ਸਾਡਾ ਕੰਮ ਹੀ ਨਹੀਂ ਕਿਸੇ ਏਜੰਟ ਦਾ ਹੋਣਾ ਚਾਹੀਦਾ। ਮੇਰੇ ਹਿਸਾਬ ਨਾਲ ਏਜੰਟ ਦਾ ਕੰਮ ਹੋਣਾ ਚਾਹੀਦਾ ਕਿ ਜੋ ਅੰਬੈਸੀ ਨੂੰ ਚਾਹੀਦਾ ਉਹ ਪੂਰਾ ਕਰਕੇ ਦੇਣਾ। ਵੀਜ਼ਾ ਮਿਲ ਗਿਆ, ਪਾਸਪੋਰਟ ਕਲਾਇੰਟ ਕੋਲ ਜਾਵੇ, ਗੱਲ ਖਤਮ ਹੋ ਗਈ।
ਹੂੰ
ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਏਜੰਟ ਵੀਜ਼ੇ ਨੂੰ ਲੈ ਕੇ ਪ੍ਰਮੋਸ਼ਨ ਆਪਦੀ ਕਰੇ। ਮੈਂ ਚਾਹੁੰਦਾ ਕਿ ਪ੍ਰੋਫਾਈਲਿੰਗ ਦੇ ਤੌਰ ਤੇ ਬੰਦੇ ਨੂੰ ਸਾਹਮਣੇ ਆਉਣਾ ਚਾਹੀਦਾ ਕਿ ਵੀ ਅਸੀਂ ਸਿਰਫ ਇੱਕ ਬੁਨਿਆਦ ਖੜ੍ਹੀ ਕਰ ਸਕਦੇ ਹਾਂ, ਅਸੀਂ ਫਾਈਲ ਤਿਆਰ ਕਰਕੇ ਦੇ ਸਕਦੇ ਹਾਂ, ਅੱਗੇ ਸਾਰਾ ਕੰਮ ਜੋ ਵੀ ਹੈ, ਵੀਜ਼ਾ ਦੇਣਾ ਨਾ ਦੇਣਾ, ਉਹ ਤਾਂ ਅੰਬੈਸੀ ਦਾ ਕੰਮ ਹੁੰਦਾ।
ਹੂੰ
ਹੁਣ ਕਾਫੀ ਫਾਈਲਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਕੋਲ ਸਾਰਾ ਇਨਕਮ ਸੋਰਸ ਹੁੰਦਾ, ਫੰਡਿੰਗ ਵੀ ਹੁੰਦੀ ਹੈ, ਉਹਦੇ 'ਚ ਅਸੀਂ ਕਰਨਾ ਕੀ ਹੁੰਦਾ, ਉਹਨਾਂ ਦੇ ਪੇਪਰ ਲੈ ਕੇ ਹੀ ਅੰਬੈਸੀ ਤੱਕ ਪਹੁੰਚਾਉਣੇ ਹੁੰਦੇ ਆ, ਬਸ ਸਬਮਿਸ਼ਨ ਹੀ ਕਰਨੀ ਹੈ।
ਹੂੰ ਹੂੰ
ਅੱਗੇ ਤਾਂ ਰਿਜ਼ਲਟ ਤਾਂ ਅੰਬੈਸੀ ਨੇ ਦੇਣਾ। ਤੇ ਇੱਕ ਪੇਪਰ ਲੈ ਕੇ ਸਿਰਫ ਅੱਗੇ ਦੇਣ ਦਾ ਅਗਰ ਮੈਨੂੰ ਪਚਵੰਜਾ ਸੌ ਮਿਲ ਰਿਹਾ ਤੇ ਮੇਰੇ ਵਾਸਤੇ ਬਹੁਤ ਹੈ।
ਹੂੰ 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 ਯੂਰਪ ਵੀ ਭੇਜਦੇ ਹੋ ਤੁਸੀਂ ਲੋਕਾਂ ਨੂੰ?
ਹਾਂਜੀ, ਯੂਰਪ ਦਾ ਅਸੀਂ ਹੁਣ ਵਰਕ ਪਰਮਿਟ ਸ਼ੁਰੂ ਕੀਤਾ, ਦੋ ਸਾਲ ਦਾ ਵਰਕ ਪਰਮਿਟ ਹੈ, ਜਿਹਦੇ ਵਿੱਚ ਕੋਈ ਵੀ ਕੈਟਾਗਰੀ ਦਾ ਬੰਦਾ ਅਪਲਾਈ ਕਰ ਸਕਦਾ, ਘੱਟ ਉਮਰ ਹੈ, ਵੱਧ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਚਾਹੇ ਈ ਸੀ ਆਰ ਪਾਸਪੋਰਟ ਹੈ। ਅਸੀਂ ਦੱਸ ਕੇ ਸਾਰਾ ਕੁਝ ਕਰਦੇ ਹਾਂ, ਜਿਵੇਂ ਕਿ ਤੀਹ ਪੈਂਤੀ ਹਜ਼ਾਰ ਰੁਪਈਆ ਅਸੀਂ ਐਡਵਾਂਸ ਲੈਣਾ ਹੈ ਯੂਰਪ ਵਾਲੇ ਦੇ ਵਿੱਚ। ਐਡਵਾਂਸ ਲੈਣ ਤੋਂ ਬਾਅਦ ਦੋ ਤਿੰਨ ਮਹੀਨੇ ਦਾ ਸਮਾਂ ਚਾਹੀਦਾ, ਅਸੀਂ ਉਹਨਾਂ ਦਾ ਵਰਕ ਪਰਮਿਟ ਯੂਰਪ ਦਾ ਕਰਾ ਕੇ ਹੀ ਦੇਵਾਂਗੇ, ਉਹ ਲੱਗੇਗਾ ਹੀ ਲੱਗੇਗਾ। ਉਹਦੇ ਵਿੱਚ ਇਹ ਨਹੀਂ ਹੈ ਕੋਈ ਸੈਟਿੰਗ ਵਾਲਾ ਕੰਮ ਹੈ, because ਜਦੋਂ ਕਿਸੇ ਕੰਪਨੀ ਤੋਂ ਲੈਟਰ ਆਉਂਦਾ ਨਾ, ਉਹਦੇ ਵਿੱਚ ਵੀਜ਼ਾ ਰੁਕਦਾ ਹੀ ਨਹੀਂ ਹੈਗਾ।
ਉਹ ਐਮਬੈਸੀ ਦੀ ਆਪਾਂ ਜਦੋਂ ਕੈਟਾਗਰੀ ਪੂਰੀ, ਕੰਡੀਸ਼ਨ ਪੂਰੀ ਕਰਤੀ, ਉਹ ਵੀਜ਼ਾ ਲੱਗਦਾ ਹੀ ਲੱਗਦਾ। ਸੋ ਯੂਰਪ ਦਾ ਵਰਕ ਪਰਮਿਟ ਚਲੋ ਕਿਸੇ ਨੇ ਵੀ ਅਪਲਾਈ ਕਰਨਾ ਹੋਵੇ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਕਰ ਰਹੇ ਹਾਂ।
ਵਰਕ ਪਰਮਿਟ 'ਚ ਵਰਕ ਮਿਲਦਾ ਅੱਗੇ ਜਾ ਕੇ?
ਹਾਂਜੀ ਹਾਂ, ਵਿਦ ਵਰਕ ਹੈ ਜੀ, ਉੱਥੇ ਜਾ ਕੇ ਕੰਮ।
ਕਿਉਂਕਿ ਕਾਫੀ ਰੌਲਾ ਪੈਂਦਾ ਹੈਗਾ ਕਿ ਯੂਰਪ ਦੇ ਅੰਦਰ ਜਿੰਨੇ ਲੋਕ ਜਾ ਰਹੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
ਮੈਂ ਸਟਾਰਟਿੰਗ 'ਚ ਇੱਕ ਗੱਲ ਕਹੀ ਸੀ ਕਿ ਰਿਟਨ 'ਚ ਕਰੋ ਜੋ ਕਰਨਾ ਹੈ, ਜੋ ਸਾਡੇ ਨਾਲ ਜਾਂ ਕਿਸੇ ਨਾਲ ਵੀ ਡੀਲ ਕਰ ਰਹੇ ਹੋ ਉਹ ਰਿਟਨ ਦੇ ਵਿੱਚ ਕਰੋ ਕਿ ਮੈਂ ਜੋ ਤੁਹਾਡੇ ਨਾਲ ਜ਼ਬਾਨ ਕਰਨੀ ਹੈ, ਇਹ ਨਹੀਂ ਕਿ ਜ਼ਬਾਨੀ ਮੈਂ ਬੋਲਤਾ ਤੇ ਤੁਸੀਂ ਜ਼ਬਾਨੀ ਸੁਣ ਲਿਆ ਤੇ ਗੱਲ ਖਤਮ ਹੋ ਗਈ। ਜੋ ਡੀਲ ਕਰੋਗੇ ਸਾਡੇ ਨਾਲ ਜਾਂ ਕਿਸੇ ਨਾਲ ਵੀ ਕਰੋਗੇ, ਉਹ ਲਿਖਤੀ ਰੂਪ 'ਚ ਹੋਈ ਹੋਏਗੀ, ਉਹਦੇ ਵਰਗੀ ਕੋਈ ਰੀਸ ਨਹੀਂ। ਬੰਦਾ ਸਾਹਮਣੇ ਕੱਢ ਕੇ ਦਿਖਾ ਦਿੰਦਾ ਵੀ ਆਹ ਤੁਸੀਂ ਬੋਲਿਆ ਸੀ।
ਤਾਂ ਕਿੰਨੇ ਚਿਰ ਦੀ ਗਰੰਟੀ ਦਿੰਦੇ ਵੀ ਉੱਥੇ ਆ ਕੇ ਕੰਮ ਤੁਹਾਨੂੰ ਕਿੰਨਾ ਚਿਰ ਸਾਡੇ ਵੱਲੋਂ ਮਿਲੂਗਾ, ਬਾਕੀ ਬਾਅਦ ਚੋਂ ਤੁਸੀਂ ਦੇਖਣਾ, ਇੱਕ ਵਾਰ ਜਾਂਦਿਆਂ ਨੂੰ ਜੌਬ ਮਿਲ ਜਾਊ?
ਦੇਖੋ, ਅਸੀਂ ਜੌਬ ਇੱਥੋਂ ਲੱਗ ਕੇ ਜਾਂਦੀ ਹੈ ਸਰ। ਜਿਹੜਾ ਵਰਕ ਪਰਮਿਟ ਵਾਲਾ ਹੁੰਦਾ ਨਾ, ਦੋ ਕੈਟਾਗਰੀਆਂ ਸਾਡੇ ਕੋਲ, ਇੱਕ ਓਪਨ ਪਰਮਿਟ ਹੈ, ਇੱਕ ਵਿਦ ਜੌਬ ਪਰਮਿਟ ਹੈ। ਕੋਈ ਓਪਨ ਪਰਮਿਟ ਅਗਰ ਕਰੇਗਾ, ਜਿਵੇਂ ਕੋਈ ਕਹਿ ਦਿੰਦਾ ਬਸ ਮੈਂ ਜਾਣਾ ਹੀ ਹੈ ਤੇ ਮੇਰੀ ਟੈਨਸ਼ਨ ਹੈ, ਉੱਥੇ ਅਸੀਂ ਫਿਰ ਇਨਵੋਲਵ ਹੁੰਦੇ ਵੀ ਨਹੀਂ। ਸਾਡਾ ਵੀਜ਼ਾ ਲਵਾਉਣ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਸਾਨੂੰ ਨਹੀਂ ਪਤਾ ਬੰਦਾ ਕਦੋਂ ਜਾ ਰਿਹਾ ਕਦੋਂ ਨਹੀਂ ਜਾ ਰਿਹਾ। ਇੱਕ ਹੁੰਦਾ ਵਿਦ ਜੌਬ ਕਿ ਸਾਨੂੰ ਜੌਬ ਚਾਹੀਦੀ ਹੈ, ਉਹ ਫਿਰ ਪੂਰੀ ਐਂਡ ਤੱਕ ਸਾਡੀ ਰਿਸਪੌਂਸਿਬਿਲਟੀ ਹੁੰਦੀ ਹੈ। ਮੈਂ ਉਹੀ ਗੱਲ ਕਰ ਰਿਹਾ ਵੀ ਜੋ ਵੀ ਡੀਲ ਕਰਾਂਗੇ ਉਹ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ ਸਾਰਾ ਕਲਾਇੰਟ ਨੂੰ, ਵੀ ਜਿਹਦੇ ਵਿੱਚ ਉਹਦਾ ਵੀ ਭਰੋਸਾ ਬਣਿਆ ਰਹੇ ਤੇ ਅੱਗੇ ਅਸੀਂ ਹੋਰ ਵਧੀਆ ਕੰਮ ਜਿਵੇਂ ਕਰ ਸਕੀਏ। ਇਹ ਯੂਰਪ ਦਾ ਇਸ ਤਰੀਕੇ ਨਾਲ ਕਰ ਰਹੇ ਹਾਂ ਖਾਸ ਕਰ। ਬਾਕੀ ਕੈਨੇਡਾ ਦਾ ਕਿਸੇ ਨੇ ਟੂਰਿਸਟ ਵੀਜ਼ਾ ਕਰਵਾਉਣਾ, ਉਹੀ ਪੰਦਰਾਂ ਵੀਹ ਹਜ਼ਾਰ ਰੁਪਈਆ ਖਰਚਾ ਆ ਹੀ ਜਾਂਦਾ ਹੈ, ਜਿਵੇਂ ਐਮਬੈਸੀ ਫੀਸ ਵੀ ਲੱਗਦੀ ਹੈ। ਤੇ ਜੇ ਕੱਲ੍ਹ ਨੂੰ ਕੈਨੇਡਾ ਦਾ ਟੂਰਿਸਟ ਵੀਜ਼ਾ ਨਹੀਂ ਲੱਗਦਾ, ਉਹਦੇ ਵਿੱਚ ਜੋ ਉਹਦਾ ਐਡਵਾਂਸ ਪੰਦਰਾਂ ਵੀਹ ਹਜ਼ਾਰ ਰੁਪਈਆ ਖਰਚਾ ਆਇਆ ਹੋਏਗਾ ਉਹ ਮਿੱਟੀ ਹੈ। ਇਹ ਅਸੀਂ ਪਹਿਲਾਂ ਦੱਸ ਕੇ ਚੱਲਦੇ ਹਾਂ ਵੀ ਮੇਰਾ ਕੰਮ ਉਹ ਨਹੀਂ ਹੈਗਾ ਕਿ ਮੈਂ ਝੂਠ ਬੋਲੀ ਜਾਈਏ, ਕੋਈ ਚੋਗਾ ਦੇਣ ਵਾਲਾ ਕੰਮ ਕਰੀਏ ਵੀ ਹਾਂ ਬਸ ਆ ਜਾਵੇ ਕਲਾਇੰਟ ਸਾਡੇ ਕੋਲ ਫਿਰ ਅਸੀਂ।
ਵੀ ਝੂਠ ਬੋਲੀ ਜਾਈਏ।
ਮੈਂ ਚਾਹੁੰਦਾ ਵੀ ਜੋ ਗੱਲ ਵੀਡੀਓ ਰਾਹੀਂ ਹੋ ਗਈ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਉਹੀ ਗੱਲ ਜਿਹੜੀ ਹੈ ਕਲਾਇੰਟ ਦੀ ਫੇਸ ਟੂ ਫੇਸ ਬੈਠ ਕੇ ਹੋਵੇ, ਜਿਵੇਂ ਕਾਊਂਟਰ ਤੇ ਬੈਠ ਕੇ ਵੀ ਉਹੀ ਸੇਮ ਗੱਲ ਹੋਵੇ ਜੋ ਆਪਾਂ ਇੱਥੇ ਕਰ ਰਹੇ ਹਾਂ।
ਹੂੰ ਹੂੰ
ਵੀ ਕੈਨੇਡਾ ਦਾ ਵੀਜ਼ਾ ਅਗਰ ਲੈਣਾ ਟੂਰਿਸਟ ਵੀਜ਼ਾ ਤਾਂ ਉਹੀ ਪੰਦਰਾਂ ਵੀਹ ਹਜ਼ਾਰ ਰੁਪਇਆ ਖਰਚਾ ਹੋਣਾ ਹੈ, ਬਟ ਉਹਦੇ ਵਿੱਚ ਕੱਲ੍ਹ ਨੂੰ ਰਿਸਕ ਹੈ ਤੁਹਾਡਾ, ਕਿਉਂਕਿ ਵੀਜ਼ਾ ਜ਼ਰੂਰੀ ਨਹੀਂ ਹੁੰਦਾ ਕਿ ਲੱਗਣਾ ਹੀ ਲੱਗਣਾ, ਕਈ ਵਾਰੀ ਰਹਿ ਵੀ ਜਾਂਦਾ।
ਹੂੰ ਤੁਸੀਂ ਕਹਿੰਦੇ ਹੋ ਸਟੱਡੀ ਵੀਜ਼ਾ ਅਮਰੀਕਾ ਦਾ ਕਾਸੇ ਦੀ ਲੋੜ ਹੀ ਨਾ ਆਈਲੈਟਸ ਦੀ ਲੋੜ ਹੈ, ਨਾ ਟੋਫਲਸ ਦੀ ਲੋੜ ਹੈ, ਨਾ ਜੋ ਵੀ ਤੁਹਾਡੇ ਐਗਜ਼ਾਮ ਨੇ ਪੀਟੀਈ ਹੋਰ ਕਿੰਨੇ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਕੋਈ ਗੈਪ ਵੀ ਜਿੰਨਾ ਮਰਜ਼ੀ ਹੋਵੇ।
ਹਾਂ, ਅਮਰੀਕਾ ਦਾ, ਹਾਂਜੀ ਬਿਲਕੁਲ, ਹਾਂਜੀ ਹਾਂ ਬਿਲਕੁਲ, ਹਾਂਜੀ ਹਾਂਜੀ। ਨਹੀਂ, ਅੱਠ ਨੌ ਸਾਲ ਤੱਕ, ਦਸ ਸਾਲ ਤੱਕ ਦਾ ਵੀ ਗੈਪ ਐਕਸੈਪਟੇਬਲ ਹੈ। U S A the study visa ਕਿਸੇ ਨੇ ਕਰਨਾ, ਉਹਦੇ ਵਿੱਚ ਸਾਡੀ ਕੰਡੀਸ਼ਨ ਇਹ ਹੈ ਕਿ ਅਸੀਂ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਯੂ ਐਸ ਏ ਦਾ ਵੀਜ਼ਾ ਕਰਾ ਕੇ ਦਿੰਦੇ ਹਾਂ। ਸਿਰਫ ਪਚਾਨਵੇਂ ਹਜ਼ਾਰ ਰੁਪਇਆ ਲੈਣਾ, ਹੋਰ ਕੋਈ ਪੈਸਾ ਨਹੀਂ ਲਵਾਂਗੇ। ਅਤੇ ਵੀਜ਼ਾ ਜੋ ਵੀ ਵਿੱਚ ਫੰਡਿੰਗ ਲੱਗਣੀ ਹੈ, ਕਿਉਂਕਿ ਤੀਹ ਪੈਂਤੀ ਲੱਖ ਦਾ ਫੰਡ ਵੀ ਲੱਗਦਾ ਵਿੱਚ, ਉਹ ਸਾਡੇ ਕੋਲ ਫਾਈਨਾਂਸਰ ਹੈਗੇ ਨੇ, ਅਸੀਂ ਉਹਨਾਂ ਦੇ ਥਰੂ ਜਿਵੇਂ ਕਰਵਾਉਣੇ ਆ। ਅਤੇ ਅੰਬੈਸੀ ਦੀ ਫੀਸ ਛੱਡ ਕੇ, ਕਿਉਂਕਿ ਪੰਦਰਾਂ ਹਜ਼ਾਰ ਅੰਬੈਸੀ ਦੀ ਫੀਸ ਹੈ, ਉਹਨੂੰ ਛੱਡ ਕੇ ਉਹ ਕਲਾਇੰਟ ਨੇ ਆਪ ਬੈਂਕ ਜਾ ਕੇ ਪੇ ਕਰਨੀ ਹੈ। ਬਾਕੀ ਅਸੀਂ ਸਿਰਫ ਐਡਵਾਂਸ ਲੈਣਾ ਪੰਦਰਾਂ ਪਚਾਨਵੇਂ ਹਜ਼ਾਰ ਰੁਪਈਆ, ਅਤੇ ਵੀਜ਼ਾ ਲੱਗਣ ਤੋਂ ਬਾਅਦ ਕੋਈ ਪੈਸਾ ਨਹੀਂ ਹੈਗਾ। ਅਤੇ ਜਦੋਂ ਵੀਜ਼ਾ ਲੱਗ ਗਿਆ ਯੂ ਐਸ ਏ ਦਾ, ਜੋ ਕਾਲਜ ਦੀ ਫੀਸ ਹੈ ਉਹ ਵੀ ਉੱਥੇ ਜਾ ਕੇ ਹੀ ਪੇ ਕਰਨੀ ਹੈ। ਟਿਕਟ ਕਲਾਇੰਟ ਨੇ ਆਪਣੀ ਆਪ ਲੈਣੀ ਹੈ ਔਰ ਫੀਸ ਉੱਥੇ ਜਾ ਕੇ ਪੇ ਕਰਨੀ ਹੈ। ਅਸੀਂ ਸਿਰਫ ਪਚਾਨਵੇਂ ਹਜ਼ਾਰ ਰੁਪਈਆ ਯੂ ਐਸ ਏ ਦਾ ਲੈਣਾ ਜੀ। ਔਰ ਕੈਨੇਡਾ ਦਾ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਕੈਨੇਡਾ, ਯੂ ਕੇ, ਆਸਟ੍ਰੇਲੀਆ, ਯੂਰਪ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਲੈਣਾ ਤਾਂ ਇਹੀ ਪੰਦਰਾਂ ਵੀਹ ਹਜ਼ਾਰ ਰੁਪਈਆ ਖਰਚਾ ਹੈ ਜੋ ਅਸੀਂ ਐਡਵਾਂਸ ਲੈਂਦੇ ਹਾਂ ਔਰ ਕਹਿ ਕੇ ਲੈਂਦੇ ਹਾਂ। ਅਤੇ ਮੈਂ ਵੈਸੇ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਕੋਈ ਵੀ ਮੰਨ ਕੇ ਚੱਲੋ ਐਡਵਾਂਸ ਦੇਣ ਤੋਂ ਕਤਰਾਉਂਦਾ ਹੈ, ਤਾਂ ਉਹ ਬੇਫਿਕਰ ਹੋ ਕੇ ਸਾਨੂੰ ਬਿਲਕੁਲ ਵੀ ਕਾਲ ਨਾ ਕਰਨ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਗਲਿਆਂ ਦਾ ਵੀ ਟਾਈਮ ਖਰਾਬ ਕਰੀਏ ਤੇ ਆਪਦਾ ਵੀ ਟਾਈਮ ਖਰਾਬ ਹੋਵੇ। Because ਅਸੀਂ ਅਗਰ ਐਡਵਾਂਸ ਲਵਾਂਗੇ ਤਾਂ ਲਿਖਤੀ ਦੇਵਾਂਗੇ ਕਿ ਅਸੀਂ ਐਡਵਾਂਸ ਲਿਆ ਔਰ ਇਹ ਵਾਪਸ ਹੈ ਜਾਂ ਨਹੀਂ ਹੈ ਉਹ ਵੀ ਅਸੀਂ ਲਿਖ ਕੇ ਦੇਵਾਂਗੇ, ਕਿਉਂਕਿ ਮੈਂ ਚਾਹੁੰਦਾ ਵੀ ਕਲਾਇੰਟ ਕੋਈ ਵੀ ਹੈ ਨਾ, ਕੋਈ ਵੀਜ਼ਾ ਅਪਲਾਈ ਕਰਦਾ, ਕਿਉਂਕਿ ਸਾਡੀ ਲਾਈਨ ਬੜੀ ਬਦਨਾਮ ਲਾਈਨ ਹੈ। ਮੇਰੀ ਮੇਰੀ ਸੋਚ ਇਹ ਹੈ ਵੀ ਚਾਹੇ ਥੋੜ੍ਹਾ ਕਰੀਏ ਕੰਮ, ਉਹ ਬਿਲਕੁਲ ਕਲੀਅਰ ਔਰ ਟਰਾਂਸਪੇਰੈਂਟ ਹੋਣਾ ਚਾਹੀਦਾ ਵੀ ਜੋ ਅਸੀਂ ਕਰਨਾ ਹੈ ਉਹ ਦੱਸ ਕੇ ਕਰੀਏ ਵੀ ਆਹ ਚੀਜ਼ ਅਸੀਂ ਕਰ ਰਹੇ ਹਾਂ। ਔਰ ਹਰ ਇੱਕ ਚੀਜ਼ ਜਦੋਂ ਰਿਟਨ ਦੇ ਵਿੱਚ ਹੋ ਜਾਣੀ ਹੈ ਤਾਂ ਮੈਨੂੰ ਨਹੀਂ ਲੱਗਦਾ ਕੋਈ ਫਰਕ ਰਹਿ ਜਾਂਦਾ, ਕੋਈ ਗੁੰਜਾਇਸ਼ ਰਹਿ ਜਾਂਦੀ ਹੈ ਕਿਸੇ ਨਾਲ ਠੱਗੀ ਮਾਰਨ ਦੀ ਜਾਂ ਗਲਤ ਚੱਲਣ ਦੀ।
ਹੂੰ ਹੂੰ ਤਾਂ ਸਟੱਡੀ ਕੈਨੇਡਾ ਦਾ ਵੀ ਕਰਦੇ ਹੋ ਤੁਸੀਂ?
ਹਾਂਜੀ ਹਾਂ, ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪਚਵੰਜਾ ਸੌ ਰੁਪਈਆ ਜੀ, ਉਹਦੀ ਵੀ ਕੋਈ ਵੀਜ਼ਾ ਲੱਗਣ ਤੋਂ ਬਾਅਦ ਫੀਸ ਨਹੀਂ ਹੈ।
ਹੂੰ
ਪਚਵੰਜਾ ਸੌ ਤੋਂ ਇਲਾਵਾ ਕੋਈ ਐਡਵਾਂਸ ਫੀਸ ਵੀ ਨਹੀਂ ਹੈ। ਅਤੇ ਇਸ ਤੋਂ ਇਲਾਵਾ ਸਟੱਡੀ ਵੀਜ਼ੇ ਦੇ ਵਿੱਚ ਪਚਵੰਜਾ ਸੌ ਤੋਂ ਇਲਾਵਾ ਸਾਡੀ ਕੋਈ ਫੀਸ ਨਹੀਂ ਹੈ, ਨਾ ਪਹਿਲਾਂ ਨਾ ਬਾਅਦ 'ਚੋਂ।
ਪਰ ਤੁਹਾਡੀ ਐਕਸਪਰਟੀ ਹੈ ਜਿਹੜੀ ਉਹ ਟੂਰਿਸਟ ਵੀਜ਼ਾ ਦੀ ਹੈ ਤੁਸੀਂ ਕਹਿੰਦੇ?
ਟੂਰਿਸਟ ਵੀਜ਼ਾ, ਹਾਂਜੀ ਹਾਂ।
ਹੂੰ ਹੂੰ
ਸਟੱਡੀ ਵੀਜ਼ਾ ਸਿਰਫ ਅਸੀਂ ਯੂ ਐਸ ਏ ਔਰ ਕੈਨੇਡਾ ਦਾ ਕਰ ਰਹੇ ਹਾਂ ਜੀ। ਅਤੇ ਬਾਕੀ ਜਿਹੜੀ ਸਾਡੀ ਜੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰ ਰਹੇ ਹਾਂ ਉਹ ਰਿਲੀਜੀਅਸ ਵਰਕਰ ਵੀਜ਼ਾ ਹੋ ਗਿਆ, ਜਿਵੇਂ ਕੋਈ ਕੀਰਤਨ ਕਰਨ ਵਾਲੇ ਨੇ, ਕੋਈ ਰਾਗੀ ਢਾਡੀ ਨੇ, ਕੋਈ ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਇਸੇ ਬੇਸ 'ਤੇ ਵੀਜ਼ਾ ਲਵਾ ਕੇ ਦੇਵਾਂਗੇ। ਕਿਉਂਕਿ ਜਿਹੜਾ ਮਿਨਿਸਟਰ ਆਫ ਰਿਲੀਜੀਅਸ ਵੀਜ਼ਾ ਹੁੰਦਾ ਹੈ ਜਾਂ ਰਿਲੀਜੀਅਸ ਕੈਟਾਗਰੀ ਦੀ ਜਿਹੜੀ ਇਹ ਵੀਜ਼ੇ ਦੀ ਕੈਟਾਗਰੀ ਜਿਹੜੀ ਆ ਜਾਂਦੀ ਹੈ, ਇਸ ਕੈਟਾਗਰੀ ਦੇ ਵਿੱਚ ਅਗਰ ਕੋਈ ਵਿਦੇਸ਼ ਜਾਂਦਾ ਹੈ ਉਹਨੂੰ ਪੀ ਆਰ ਬਹੁਤ ਜਲਦੀ ਮਿਲਦੀ ਹੈ। ਪਹਿਲਾਂ ਤਿੰਨ ਸਾਲ ਹੁੰਦੇ ਸੀ ਪੀ ਆਰ ਦੇ, ਮੈਂ ਯੂਕੇ ਦੀ ਗੱਲ ਕਰ ਰਿਹਾ, ਫਿਰ ਉਹਨਾਂ ਨੇ ਪੰਜ ਸਾਲ ਕਰਤੇ, ਹੁਣ ਜਿਵੇਂ ਸੱਤ ਸਾਲ ਕਰਤੇ ਹੈ। ਅਤੇ ਜਿਹੜਾ ਧਾਰਮਿਕ ਵੀਜ਼ੇ 'ਤੇ ਬਾਹਰ ਜਾਂਦਾ ਹੈ ਉਹਦਾ ਵੀਜ਼ਾ, ਉਹਦੀ ਮਤਲਬ ਕਿ ਪੀ ਆਰ ਲੱਗਦੀ ਲੱਗਦੀ ਹੈ ਸੱਤ ਸਾਲ ਬਾਅਦ, ਉਹਨੂੰ ਜ਼ਿਆਦਾ ਕੰਡੀਸ਼ਨਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਹੂੰ ਹੂੰ
ਇਹ ਬੜੀ ਮਤਲਬ ਕਿ ਇਹ ਇਹੋ ਜਿਹੀ ਕੈਟਾਗਰੀ ਵਾਸਤੇ ਬੜਾ ਅੱਛਾ ਮਤਲਬ ਕਿ ਮੌਕਾ ਹੈ।
ਲੱਖਾਂ ਲੋਕ ਨੇ ਇਮੀਗ੍ਰੇਸ਼ਨ ਏਜੰਟ, ਲੱਖਾਂ ਇਸ ਬਿਜ਼ਨਸ 'ਚ ਨੇ। ਮੈਂ ਆਖਰੀ ਸਵਾਲ ਕਰ ਰਿਹਾ, ਤੁਹਾਡੇ ਕੋਲੇ ਹੀ ਕੋਈ ਕਿਉਂ ਆਵੇ?
ਮੇਰੇ ਕੋਲ ਤਾਂ ਆਉਣਾ ਚਾਹੀਦਾ ਜੀ ਕਿਉਂਕਿ ਅਸੀਂ ਹਰ ਗੱਲ ਟਰਾਂਸਪੇਰੈਂਟ ਰੱਖਦੇ ਹਾਂ ਕਲਾਇੰਟ ਅੱਗੇ, ਵਧੀਆ ਕੰਮ ਕਰ ਰਹੇ ਹਾਂ। ਔਰ ਦੂਸਰਾ ਨੰਬਰ, ਅਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝਦੇ ਹਾਂ। ਸਾਨੂੰ ਪਤਾ ਹੈ ਕਿ ਕਿਉਂਕਿ ਅਸੀਂ ਮਾੜੇ ਟਾਈਮ 'ਚੋਂ ਨਿਕਲੇ ਹੋਏ ਹਾਂ, ਅਸੀਂ ਉਹ ਸਮਾਂ ਦੇਖਿਆ ਹੋਇਆ, ਅਸੀਂ ਫੀਲ ਕਰ ਸਕਦੇ ਹਾਂ। ਸਾਨੂੰ ਇਹ ਇੱਦਾਂ ਫੀਲ ਹੁੰਦਾ ਵੀ ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਬੰਦੇ ਦਾ ਪੈਸਾ ਖਰਾਬ ਹੋਵੇ। ਅਤੇ ਮੇਰੇ ਕੋਲ ਆਉਣ ਦਾ ਇੱਕੋ ਇੱਕ ਕਾਰਨ ਸਿੱਧਾ ਸਿੱਧਾ ਅਗਰ ਮੈਂ ਕਹਾਂ ਕਿ ਮੈਂ ਸਾਫ਼ ਸੁਥਰਾ ਅਤੇ ਸਪਸ਼ਟ ਕੰਮ ਕਰ ਰਿਹਾ, ਮੈਨੂੰ ਕੋਈ ਰਿਟਰਨ 'ਚ ਦੇਣ ਦੇ ਵਿੱਚ ਕੋਈ ਮਤਲਬ ਕਿ ਮੈਨੂੰ ਮਨਾ ਨਹੀਂ ਹੈਗਾ ਕਿ ਮੈਂ ਕਹਾਂ ਯਾਰ ਹੁਣ ਕਹਿ ਰਿਹਾ ਅਤੇ ਬਾਅਦ 'ਚੋਂ ਮੈਂ ਦੇਵਾਂ ਨਾ।
ਸਾਰਾ ਕੰਮ ਹੀ ਰਿਟਰਨ 'ਚ ਕਰਦੇ ਹੋ, ਜਿਹੜਾ ਬੰਦਾ ਆ ਗਿਆ ਤੁਸੀਂ ਲਿਖ ਕੇ ਦੇ ਦੇਣਾ ਵੀ ਆਹ
ਰਿਟਰਨ ਦੇ ਵਿੱਚ ਕੰਮ ਹੈ ਸਾਰਾ, ਲਿਖ ਕੇ ਵੀ ਜੋ ਡੀਲ ਹੋਏਗੀ ਲਿਖਤੀ ਹੋਏਗੀ, ਇਸ ਤੋਂ ਬਿਨਾਂ ਕੋਈ ਡੀਲ ਨਹੀਂ ਹੈ, ਵੀ ਜ਼ਬਾਨੀ ਕੋਈ ਡੀਲ ਨਹੀਂ ਹੈ।
ਹੂੰ ਜ਼ਬਾਨੀ ਕਲਾਮੀ ਹੀ ਰੌਲੇ ਪੈਂਦੇ ਨੇ।
ਰੌਲੇ ਪੈਂਦੇ ਨੇ ਜੀ, ਬਾਅਦ 'ਚ ਗੱਲਾਂ ਹੋ ਜਾਂਦੀਆਂ ਨੇ ਕਿ ਯਾਰ ਤੁਸੀਂ ਐਵੇਂ ਕਿਹਾ ਸੀ, ਨਹੀਂ ਸਰ ਐਵੇਂ ਕਿਹਾ ਸੀ, ਆਹ ਗੱਲ ਐਵੇਂ ਨਹੀਂ ਸੀ, ਉਵੇਂ ਨਹੀਂ ਸੀ, ਹੈ ਨਾ। ਕਈ ਵਾਰੀ ਕੀ ਹੁੰਦਾ, ਐਮਬੈਸੀ ਵੱਲੋਂ ਹੀ ਟਾਈਮ ਲੱਗ ਜੇ ਵੀਜ਼ਾ ਦੇਣ ਨੂੰ, ਕਲਾਇੰਟ ਸਾਡੇ ਗਲ ਪਈ ਜਾਂਦਾ, ਕਿਉਂਕਿ ਏਜੰਟ ਦਾ ਕੰਮ ਤਾਂ ਓਨਾ ਚਿਰ ਹੈ ਨਾ ਜਦੋਂ ਫਾਈਲ ਐਮਬੈਸੀ ਚਲਾਤੀ। ਹੁਣ ਫਾਈਲ ਐਮਬੈਸੀ ਚਲਾਉਣ ਤੋਂ ਬਾਅਦ ਅਗਰ ਐਮਬੈਸੀ ਨੇ ਤਿੰਨ ਮਹੀਨੇ ਰਿਜ਼ਲਟ ਹੀ ਨਾ ਦਿੱਤਾ ਤੇ ਕਲਾਇੰਟ ਫਿਰ ਚਾਰ ਬੰਦੇ ਇਕੱਠੇ ਕਰਕੇ ਆਫਿਸ ਲੈ ਆਵੇ, ਉੱਥੇ ਫਿਰ ਏਜੰਟ ਦੇ ਆਪਾਂ ਗਲ ਪਈ ਜਾਈਏ। ਕਈਆਂ ਨੂੰ ਇਹ ਵੀ ਸਮਝ ਨਹੀਂ ਹੈਗੀ ਹੁੰਦਾ ਮੇਰੇ ਨਾਲ ਕਈ ਵਾਰੀ ਇੱਦਾਂ। ਹੁਣ ਕਈ ਵਾਰੀ ਕੀ ਹੁੰਦਾ, ਕੈਨੇਡਾ ਦਾ ਹੁਣ ਪਿੱਛੇ ਜੇ ਰਿਜ਼ਲਟ ਨਹੀਂ ਆਏ ਜਲਦੀ, ਰਿਜ਼ਲਟ ਨਾ ਆਉਣ ਕਰਕੇ ਕਲਾਇੰਟ ਭੜਕੇ, ਫਿਰ ਉਹ ਸਾਨੂੰ ਸਮਝਾਉਣਾ ਪੈਂਦਾ ਉਹਨਾਂ ਨੂੰ ਵੀ ਸਾਡਾ ਕੰਮ ਹੀ ਫਾਈਲ ਲਾਉਣ ਦਾ ਸੀ। ਤੇ ਇਹ ਚੀਜ਼ਾਂ ਮੈਨੂੰ ਆਪਣੇ ਆਪ ਨੂੰ ਫਾਇਦਾ ਹੈ ਉਹਨਾਂ ਦੇ ਨਾਲ ਲਿਖ ਕੇ ਚੱਲਣ ਦੇ ਵਿੱਚ, ਤਾਂ ਕਿ ਉਹਨਾਂ ਨੂੰ ਸਮਝਾ ਸਕਾਂ ਕਿ ਵੀਜ਼ਾ ਫਾਈਲ ਲਾਉਣ ਤੱਕ ਦੀ ਸਾਡੀ ਜ਼ਿੰਮੇਵਾਰੀ ਹੈ। ਕੱਲ੍ਹ ਨੂੰ ਐਮਬੈਸੀ ਚਾਰ ਮਹੀਨੇ ਲਾ ਦੇਵੇ ਰਿਜ਼ਲਟ ਦੇਣ ਨੂੰ, ਉਹਦੇ ਵਿੱਚ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ। ਵੀ ਇਹ ਚੀਜ਼ਾਂ ਥੋੜ੍ਹੀ ਜਿਹੀਆਂ ਕਲੀਅਰ ਕਰਕੇ ਚੱਲਣਾ ਬੜਾ ਜ਼ਰੂਰੀ ਹੈ।
ਧੰਨਵਾਦ ਲੱਕੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ, thank you.
ਤਾਂ ਇਹ ਸਨ ਲੱਕੀ ਜੀ ਜਿਹੜੇ ਹਾਈ ਫਲਾਈ ਇਮੀਗ੍ਰੇਸ਼ਨ ਤੋਂ ਨੇ, ਜਿਨ੍ਹਾਂ ਦਾ ਇਹ ਦਾਅਵਾ ਹੈਗਾ ਕਿ ਅਸੀਂ ਪਚਵੰਜਾ ਸੌ ਰੁਪਏ 'ਚ, ਸਿਰਫ ਪਚਵੰਜਾ ਸੌ ਰੁਪਈਆ ਦਿਓ, ਜਿੱਥੋਂ ਮਰਜ਼ੀ ਦਾ ਟੂਰਿਸਟ ਵੀਜ਼ਾ, ਤੇ ਬਾਕੀ ਵੀਜ਼ਿਆਂ ਦੇ ਬਾਰੇ ਵੀ ਇਹ ਕਹਿੰਦੇ ਅਸੀਂ ਲਿਖ ਕੇ, ਜਿਹੜੇ ਰੌਲੇ ਪੈਂਦੇ ਨੇ ਆਮ ਤੌਰ ਦੇ ਉੱਤੇ, ਮਸਲਾ ਤਾਂ ਇਹੀ ਹੈ ਨਾ ਕਿ ਤੁਸੀਂ ਪੈਸੇ ਦੇ ਦਿੰਦੇ ਹੋ ਜਾਂ ਜ਼ਬਾਨੀ ਕਲਾਮੀ ਗੱਲ ਹੁੰਦੀ ਆ, ਮੁੜ ਕੇ ਰੌਲੇ ਪੈ ਜਾਂਦੇ ਨੇ। ਇਹ ਕਹਿੰਦੇ ਸਾਡੇ ਨਾਲ ਰੌਲਾ ਪਊਗਾ ਹੀ ਨਹੀਂ, ਅਸੀਂ ਜੋ ਕਰਾਂਗੇ ਉਹ ਲਿਖ ਕੇ ਕਰਾਂਗੇ, ਲਿਖ ਕੇ ਦੇਵਾਂਗੇ ਤਾਂ ਕਿ ਕੋਈ ਰੌਲਾ ਹੀ ਨਾ ਪਵੇ, ਤੇ ਅਸੀਂ ਕਿਸੇ ਨਾਲ ਵੀ ਕੋਈ ਫਰਾਡ, ਝੂਠ ਜਾਂ ਠੱਗੀ ਨਹੀਂ ਮਾਰਦੇ।